ਟਿਵਾਣਾ ਟੀਵੀ ਪ੍ਰੋਗਰਾਮ ਨਾਲ ਜੁੜੇ ਸਾਰੇ ਸਤਿਕਾਰਤ ਦਰਸ਼ਕਾਂ ਦਾ ਸਵਾਗਤ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana ਤੇ ਆਪਣੇ ਨਾਲ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ ਜੀ। ਸਤਿ ਸ਼੍ਰੀ ਅਕਾਲ ਭੈਣ ਰਾਣੀ।
ਸਤਿ ਸ਼੍ਰੀ ਅਕਾਲ। ਤੁਸੀਂ ਬਹੁਤ ਜ਼ਿਆਦਾ ਠੰਡ ਕੀਤੀ ਪਈ ਹੈ। ਸਾਡੇ ਪੰਜਾਬੀਆਂ ਦਾ ਇਹ ਆਮ ਸ਼ਬਦ ਹੈ ਜੋ ਅਸੀਂ ਬੋਲਦੇ ਹਾਂ, ਜਿਵੇਂ ਤੁਸੀਂ ਤੇ ਮੈਂ ਹੀ ਰਲ ਕੇ ਠੰਡ ਕੀਤੀ ਹੋਵੇ। ਤੁਸੀਂ ਦੇਖੋ, ਜਿਹਨੂੰ ਵੀ ਮਿਲੋ, ਹਰ ਇੱਕ ਜਣਾ ਫੋਨ ਸ਼ੁਰੂ ਕਰਦੇ ਸਾਰ ਇਹੋ ਕਹਿੰਦਾ, ਤੁਸੀਂ ਠੰਡ ਬੜੀ ਕੀਤੀ ਹੋਈ ਹੈ।
ਹੂੰ ਬਿਲਕੁਲ ਬਿਲਕੁਲ। ਵੈਸੇ ਉਹ ਮੁਹਾਵਰੇ ਠੰਡੇ ਪੈ ਗਏ, ਆਵੇ ਸਿਆਲ ਮਰੇ ਕੰਗਾਲ ਤੇ ਆਵੇ ਹਨਾਲ ਤੇ ਮਰੇ ਕੰਗਾਲ। ਸੋ ਹਾਲਾਤ ਇਹ ਨੇ ਕਿ ਜਿਸ ਤਰ੍ਹਾਂ ਹਾਦਸੇ ਭੈਣ ਰਾਣੀ ਵਾਪਰ ਰਹੇ ਨੇ, ਮੰਦਭਾਗੇ ਨੇ, ਪਰ ਜਿਸ ਤਰ੍ਹਾਂ ਤੁਸੀਂ ਫੋਨ ਦਾ ਜ਼ਿਕਰ ਕੀਤਾ, ਠੰਡ 'ਚ ਫੋਨ ਦਾ ਇਸਤੇਮਾਲ ਇੰਨਾ ਜ਼ਿਆਦਾ ਹੋਣ ਲੱਗ ਪਿਆ, ਬੰਦਾ ਰਜਾਈ 'ਚੋਂ ਕੀ ਕਰੂ, ਤੇ ਜਾਂ ਅਸੀਂ ਘਰਾਂ 'ਚ ਬੰਦ ਹੋ ਕੇ ਰਹਿ ਗਏ ਹਾਂ ਤੇ ਫੋਨ ਦਾ ਇਸਤੇਮਾਲ ਬਹੁਤ ਵੱਧ ਗਿਆ, ਇੰਟਰਨੈਟ ਸਪੀਡ ਹੋਰ ਸਲੋ ਹੋ ਗਈ ਆ, ਸੁੰਡ ਜੇ ਘੁੰਮੀ ਜਾਂਦੇ ਨੇ, ਬੰਦੇ ਇਰੀਟੇਟ ਹੋਈ ਜਾਂਦੇ ਨੇ। ਤੇ ਡਾਕਟਰ ਸਾਹਿਬ, ਆਈ I am Rohtak ਦਾ ਇੱਕ ਸਰਵੇ ਆਇਆ, ਅਠਾਰਾਂ ਤੋਂ ਪੱਚੀ ਸਾਲ ਦੇ ਅਠੱਤੀ ਹਜ਼ਾਰ ਅੱਠ ਸੌ ਛਿਆਨਵੇਂ ਮੁਟਿਆਰਾਂ ਤੇ ਗੱਭਰੂਆਂ ਤੇ ਸਰਵੇ ਕੀਤਾ, ਜੋ ਦੱਸਦਾ ਹੈ ਕਿ ਇਹ ਜਿਹੜੀ ਜਵਾਨੀ ਹੈ ਇਹ ਸੱਤ ਘੰਟੇ ਰੋਜ਼ ਸੋਸ਼ਲ ਮੀਡੀਆ ਤੇ ਰਹਿੰਦੀ ਹੈ, ਜਾਣੀ ਸਕਰੀਨ ਦੇ ਇਹ ਐਡਿਕਟ ਹੋ ਗਏ ਨੇ। ਇਸ ਸੰਬੰਧੀ ਜਿਹੜਾ ਜ਼ਿਆਦਾ ਕੰਟੈਂਟ ਹੈ ਕਿ ਵੇਖਦੇ ਕੀ ਨੇ, ਚੁਰੰਜਾ ਫੀਸਦੀ ਕੰਟੈਂਟ ਐਂਟਰਟੇਨ ਦਾ ਹੈ। ਬਾਲੀਵੁੱਡ ਦਾ ਤਾਂ ਪਤਾ ਨਹੀਂ, ਪਰ ਪੰਜਾਬੀ ਫਿਲਮਾਂ ਦਾ ਚਾਰ ਹਜ਼ਾਰ ਕਰੋੜ ਦਾ ਕਾਰੋਬਾਰ ਹੈ, ਜਿਹਦੇ 'ਚ ਅੱਸੀ ਫੀਸਦੀ ਕਾਰੋਬਾਰ ਕਮੇਡੀ ਦਾ, ਕਿਉਂਕਿ ਲੋਕ ਹੱਸਣਾ ਚਾਹੁੰਦੇ ਆ, ਪਰ ਇਸ ਹਾਸੇ ਦੇ ਲਾਲਚ 'ਚ ਹਾਲਾਤ ਮਾੜੇ ਹੁੰਦੇ ਨੇ। ਜ਼ਿਆਦਾ ਸਕਰੀਨ ਕਿੱਡੀ ਘਾਤਕ ਹੈ। ਇਹ ਖੋਜ ਦੱਸਦੀ ਹੈ ਕਿ ਅਠਾਰਾਂ ਤੋਂ ਪੱਚੀ ਸਾਲ ਦੇ ਅਠੱਤੀ ਹਜ਼ਾਰ ਅੱਠ ਸੌ ਛਿਆਨਵੇਂ ਗੱਭਰੂਆਂ ਮੁਟਿਆਰਾਂ ਤੇ ਜੋ ਅਕਤੂਬਰ ਤੋਂ ਨਵੰਬਰ ਤੱਕ ਵੀਹ ਸੌ ਤੇਈ 'ਚ ਸਰਵੇ ਹੋਇਆ, ਜਿਹਦੇ ਵਿੱਚ ਪਤਾ ਚੱਲਿਆ ਕਿ ਸੱਠ ਫੀਸਦੀ ਜਵਾਨੀ ਜ਼ਿਆਦਾਤਰ ਮੀਡੀਆ ਇਸਤੇਮਾਲ ਕਰਨ ਲੱਗ ਪਈ ਹੈ ਸ਼ਾਮ ਨੂੰ, ਸਵੇਰੇ ਨਹੀਂ। ਇਹਦੇ 'ਚ ਜ਼ਿਆਦਾ YouTube, Insta, WhatsApp ਦਾ ਇਸਤੇਮਾਲ ਹੋ ਰਿਹਾ, ਪਰ ਸੋਸ਼ਲ ਮੀਡੀਆ ਦੇ ਵਿੱਚ ਰਾਜਨੀਤਿਕ ਕੰਟੈਂਟ ਸਿਰਫ ਚਾਰ ਪੁਆਇੰਟ ਸਤਾਨਵੇਂ ਫੀਸਦੀ ਦਾ, ਪੌਣੇ ਪੰਜ ਫੀਸਦੀ, ਜਿਹੜਾ ਕਰੰਟ ਜਿਹਦੇ ਨਾਲ ਸਾਡੀ ਦੁਨੀਆ ਚੱਲਣੀ ਹੈ ਕਿ ਕਿਹੜਾ ਨੇਤਾ ਚੁਣੀਏ ਕਿਹੜਾ ਨਾ ਚੁਣੀਏ। ਇਸ ਦੌਰਾਨ ਮਨੋਰੰਜਨ ਵਾਲਾ ਕੰਟੈਂਟ ਸਭ ਤੋਂ ਜ਼ਿਆਦਾ ਹੈ ਚੌਂਹਠ ਫੀਸਦੀ ਦੇ ਕਰੀਬ, ਤੇ ਜਿਹੜਾ ਖਾਸ ਕਰਕੇ ਪ੍ਰੋਫੈਸ਼ਨਲ ਚੀਜ਼ਾਂ ਨੇ ਜਾਂ ਆਪਣੀ ਜ਼ਰੂਰਤ ਮੁਤਾਬਕ ਚੀਜ਼ਾਂ ਦਾ ਕੰਟੈਂਟ ਛੱਬੀ ਪੁਆਇੰਟ ਤੇਈ ਫੀਸਦੀ। ਇਸ ਤੋਂ ਇਲਾਵਾ ਜਿਹੜਾ ਸਿੱਖਣ ਦਾ ਕੰਟੈਂਟ ਹੈ, ਕੁਛ ਗਿਆਨ ਦਾ ਕੰਟੈਂਟ ਹੈ, ਤੇ ਉਹ ਤੱਕ ਸਿਰਫ ਗਿਆਨ ਦੀਆਂ ਖਬਰਾਂ, ਕੀ ਖਾਈਏ ਕੀ ਨਾ ਕਰੀਏ, ਤੇ ਡਾਕਟਰ ਹਰਸ਼ਿੰਦਰ ਕੌਰ ਹਰਸ਼ ਆਂਟੀ ਦੀ ਕਿਤਾਬ 'ਚ ਕੀ ਲਿਖਿਆ ਉਹ ਤਾਂ ਲੈ ਕੇ ਪੜ੍ਹਨੀ ਨਹੀਂ, ਸ਼ਾਇਦ ਸੋਸ਼ਲ ਮੀਡੀਆ 'ਤੇ ਕੁਛ ਦੱਸ ਦੇਣ, ਕਿਤਾਬਾਂ ਤਾਂ ਅਸੀਂ ਖਰੀਦਣੀ, ਤੁਸੀਂ ਭਾਵੇਂ ਛੱਤੀ ਛੱਡ ਸਾਢੇ ਤਿੰਨ ਸੌ ਲਿਖ ਦਿਓ। ਇਸ ਦੌਰਾਨ ਉਹ ਜਿਹੜਾ ਕੰਟੈਂਟ ਹੈ ਸਿਰਫ ਚੌਦਾਂ ਫੀਸਦੀ ਹੈ ਕਿ ਜਿਹੜਾ ਸਿੱਖਣ ਦੇ ਵਾਸਤੇ ਕੰਟੈਂਟ ਹੈ। ਇਹ ਜਿਹੜਾ ਸੋਸ਼ਲ ਟ੍ਰੈਂਡ ਵਧਿਆ ਤੇ ਇਨੀ ਦਿਨੀ ਸਰਦੀ ਦੇ ਦੌਰਾਨ ਭਾਵੇਂ ਕੋਵਿਡ ਹੈ ਜਾਂ ਉਸ ਦੌਰਾਨ ਹੋਰ ਵੱਧ ਗਿਆ। ਇਸ ਸਕਰੀਨ ਨੇ ਸਾਡੇ ਲੋਕਾਂ ਨੂੰ ਮਾਨਸਿਕ, ਸਰੀਰਕ ਬਹੁਤ ਨੁਕਸਾਨ ਪਹੁੰਚਾਇਆ ਭਾਵਨਾਤਮਕ ਰੂਪ ਦੇ ਵਿੱਚ। ਕੀ ਰਿਪੋਰਟਸ ਨੇ ਤੁਹਾਡੀਆਂ ਜੀ ਡਾਕਟਰ ਸਾਹਿਬ?
ਜੀ ਦੇਖੋ, ਮੈਂ ਸਿਰਫ ਰਿਪੋਰਟਸ ਤੁਹਾਨੂੰ ਖੋਜਾਂ ਉੱਤੇ ਆਧਾਰਿਤ ਹੀ ਦੱਸਾਂਗੀ। ਮੈਂ ਹਮੇਸ਼ਾ ਹੀ ਖਿਆਲ ਆਪਾਂ ਇੱਕੋ ਹੀ ਗੱਲ ਤੋਂ ਸ਼ੁਰੂ ਕਰਦੇ ਹਾਂ, ਅ, ਜਿਨ੍ਹਾਂ ਵਿੱਚ ਯੂਨੀਵਰਸਿਟੀ ਕਾਲਜ ਸੈਨ ਫਰਾਂਸਿਸਕੋ ਦੀ ਸਟੱਡੀ ਜੇ, ਆਲ ਇੰਡੀਆ ਇੰਸਟੀਚਿਊਟ ਦੀ ਸਟੱਡੀ ਹੈ, ਸੋ ਇਸ ਤਰ੍ਹਾਂ ਅਲੱਗ-ਅਲੱਗ ਹੋਰ ਮੁਲਕਾਂ ਦੀਆਂ ਜੋ ਖੋਜਾਂ ਹੋਈਆਂ ਨੇ, ਜਿਨ੍ਹਾਂ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ, ਉਹ ਇੰਨੀਆਂ ਜ਼ਿਆਦਾ ਨੇ ਖੋਜਾਂ ਵੀ ਮੈਨੂੰ ਲੱਗਦਾ ਮੈਂ ਸਾਰੀਆਂ ਦੀ ਸਾਰੀਆਂ ਸ਼ਾਇਦ ਨਾ ਸ਼ੇਅਰ ਕਰ ਸਕਾਂ, ਜਿਨ੍ਹਾਂ ਚੋਂ ਕੁਛ ਤਾਂ ਸ਼ਾਇਦ ਤੁਹਾਨੂੰ ਇੰਟਰਨੈਟ ਤੇ ਵੀ ਮਿਲ ਜਾਣਗੀਆਂ ਤੇ ਕੁਛ ਨੇ ਜਿਹੜੀਆਂ ਸਾਡੇ ਪ੍ਰੋਪਰ ਜਰਨਲਸ ਵਿੱਚ ਛਪੀਆਂ ਨੇ, ਜਿਹੜੀਆਂ ਇੰਟਰਨੈਟ ਤੇ ਅਵੇਲੇਬਲ ਨਹੀਂ ਹਨ, ਕਿਉਂਕਿ ਉਹਨਾਂ ਦੀ ਸਬਸਕ੍ਰਿਪਸ਼ਨ ਹੁੰਦੀ ਜੇ ਐਨੂਅਲ ਕਿ ਇੰਨੇ ਤੁਸੀਂ ਬਾਰਾਂ ਹਜ਼ਾਰ ਡਾਲਰ ਜਾਂ ਪਾਉਂਡ ਭਰੋ ਤੇ ਫਿਰ ਉਹ ਲੱਗਦੀ ਜੇ।
ਜੀ। ਹੂੰ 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 ਜੀ।
ਸੋ ਇਸ ਤਰੀਕੇ ਦੇ ਸਾਰੇ ਜਰਨਲ ਸ਼ਾਇਦ ਤੁਹਾਨੂੰ ਨਾ ਮਿਲਣ, ਕਿਉਂਕਿ ਉਹ ਬਹੁਤੇ ਕੰਟੈਂਟ ਹੁੰਦੇ ਹੀ ਡਾਕਟਰਾਂ ਲਈ ਨੇ।
ਜੀ।
ਸੋ ਮੈਂ ਉਹਨਾਂ ਦੇ ਚੋਂ ਕੁਝ ਨਿਚੋੜ ਕੱਢ ਕੇ ਤੁਹਾਡੇ ਨਾਲ ਸਾਂਝਾ ਕਰਦੀ।
ਜੀ ਡਾਕਟਰ ਸਾਹਿਬ ਜੀ।
ਜਿਹੜੀ ਤੁਸੀਂ ਇੱਕ ਆਖਰੀ ਗੱਲ ਕੀਤੀ ਕਿ ਪੜ੍ਹਾਈ ਪਲੱਸ ਨੌਲੇਜ ਪਲੱਸ ਨਿਊਜ਼, ਇਹ ਤਿੰਨ ਦੀ ਜਿਹੜੀ ਉਹਨਾਂ ਨੇ ਜ਼ਿਕਰ ਕੀਤਾ ਸੀ ਚੌਦਾਂ ਪੁਆਇੰਟ ਅਠਾਈ ਫੀਸਦ,
ਹੂੰ ਹੂੰ
ਇਹਦੇ ਵਿੱਚੋਂ ਵੀ ਅੱਗੇ ਇੱਕ ਖੋਜ ਹੋਈ ਜੇ, ਇਸ ਵਿੱਚ ਨੌਲੇਜ, ਕੱਲੀ ਨੌਲੇਜ ਲੈਣ ਵਾਲੀ, ਯਾਨੀ ਇਹਨਾਂ ਇਹ ਕੰਬਾਈਨਡ ਚੌਦਾਂ ਪੁਆਇੰਟ ਅਠਾਈ ਫੀਸਦ ਸੀ। ਜਦੋਂ ਕੱਲੀ ਨੌਲੇਜ ਵਾਲੀ ਗੱਲ ਆਈ, ਤੁਸੀਂ ਹੈਰਾਨ ਹੋਗੇ, ਦੋ ਪੁਆਇੰਟ ਅੱਠ ਫੀਸਦ ਸਿਰਫ ਨੇ ਬੱਚੇ ਜਿਹੜੇ ਕੱਲੀ ਗਿਆਨ, ਯਾਨੀ ਬਿਨਾਂ ਆਪਣੇ ਤੁਸੀਂ ਜੋ ਸਬਜੈਕਟਸ ਪੜ੍ਹ ਰਹੇ ਹੋ ਜਾਂ ਤੁਹਾਡਾ ਜੋ ਪੇਸ਼ਾ, ਉਸ ਤੋਂ ਵੱਖ ਕੁਛ ਹੋਰ ਨੌਲੇਜ, ਤੁਸੀਂ ਜੋ ਆਲੇ ਦੁਆਲੇ ਕੀ ਹੋ ਰਿਹਾ ਜਾਂ ਸਾਡੇ ਇਤਿਹਾਸਕ ਕੀ ਤੱਥ ਸਨ, ਇਹ ਸਾਰਾ ਤੁਸੀਂ ਸਮਝ ਹੀ ਲਓ ਦੋ ਪੁਆਇੰਟ ਅੱਠ ਫੀਸਦ ਸਿਰਫ ਉਸ ਤਰੀਕੇ ਦੇ ਗਿਆਨ ਵਾਲੇ ਪਾਸੇ ਜਾ ਰਹੇ ਨੇ।
ਅੱਛਾ ਜੀ। ਜੀ। ਹੂੰ
ਤੇ ਆਪਾਂ ਬੌਧਿਕਤਾ ਦੀ ਗੱਲ ਕਰੀਏ, ਕਿੱਥੇ ਹੈ ਜੀ, ਕਿੱਧਰ ਹੈ ਜੀ, ਉਹ ਉਹ ਤਾਂ ਫਿਰ ਆਪਾਂ ਸਮਝ ਹੀ ਸਕਦੇ ਹਾਂ ਕਿ ਕਿੱਥੇ ਜਾ ਰਿਹਾ ਕੰਮ।
ਹੂੰ ਹੂੰ
ਖੈਰ, ਅ ਬਹੁਤ ਕੁਛ ਤਾਂ ਸਾਡੇ ਦਿਮਾਗ ਦੀ ਡਿਵੈਲਪਮੈਂਟ ਜੋ ਇਹ ਸਾਰੀਆਂ ਖੋਜਾਂ ਦੇ, ਮੈਂ ਤੁਹਾਨੂੰ ਹੀ ਦੱਸਿਆ, ਨਿਚੋੜ ਹੀ ਕੱਢ ਕੇ ਦੱਸ ਸਕਾਂਗੀ।
ਜੀ।
ਪਹਿਲੀ ਚੀਜ਼ ਉਹਨਾਂ ਹੈ ਕਿ ਛੋਟੇ ਬੱਚੇ ਦੇ ਬਣਦੇ ਦਿਮਾਗ ਤੇ ਸਭ ਤੋਂ ਵਧੀਆ ਅਸਰ ਪੈਂਦਾ ਜੇ ਸਿਰਫ ਮਾਂ ਦਾ ਉਸ ਵੱਲ ਝਾਕਣਾ, ਪਿਆਰ ਤੇ ਮੁਹੱਬਤ ਨਾਲ ਮੁਸਕਾਨ, ਤੇ ਉਹਦੇ ਪਿਤਾ ਵੱਲੋਂ ਉਹਨੂੰ ਘੁਮਾਉਣਾ ਜਾਂ ਚੁੰਮਣਾ ਜਾਂ ਉਹਦੇ ਨਾਲ ਪਿਆਰੀਆਂ ਤੋਤਲੀਆਂ ਗੱਲਾਂ ਕਰਨੀਆਂ।
ਹੂੰ ਹੂੰ ਹੂੰ
ਇਹ ਜੇ ਪਹਿਲੀ ਬੌਂਡਿੰਗ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਬੱਚੇ ਆਪਣੇ ਮਾਂ ਜਾਂ ਪਿਓ ਨਾਲ ਇੱਕ ਸਦੀਵੀ ਗੰਢ ਜੋ ਵੱਜਦੀ ਜੇ।
ਜੀ। ਹੂੰ ਹੂੰ ਜੀ।
ਹੁਣ ਤੋਂ ਅਗਾਂਹ ਤੁਰਦਾ ਜੇ ਕੰਮ, ਜਿੱਥੋਂ ਅਗਲੀ ਉਹਨੂੰ ਉਹਨੇ ਸਾਰਾ ਕੁਛ, ਜਿਵੇਂ ਮਿਸਾਲ ਵਜੋਂ ਉਹਨੇ ਹੱਥੀਂ ਆਪਣੇ ਖਾਣਾ ਖਾਣਾ ਜਾਂ ਹੱਥ ਦਾ ਕੋਈ ਜਿਵੇਂ ਮਿਊਜ਼ਿਕ ਦੀ ਛੇੜ ਲਈ ਜਾਂ ਕਿਸੇ ਨੇ ਆਪ ਕੁਕਿੰਗ ਕਰ ਲਈ, ਇਹ ਵੱਖੋ ਵੱਖਰੇ ਦਿਮਾਗ ਦੇ ਹਿੱਸੇ ਹੁੰਦੇ ਨੇ ਜਿਹੜੇ ਉਹਦੇ ਅਨੁਸਾਰ ਵੱਧਦੇ ਨੇ।
ਹੂੰ ਹੂੰ
ਯਾਨੀ ਜੇ ਆਪਸੀ ਤਾਲਮੇਲ, ਉਹਦੇ ਕਿੰਨੇ ਅੱਗੋਂ ਸੈੱਲ ਦਿਮਾਗ ਦੇ ਵਧਣੇ ਨੇ, ਕਿਸ ਤਰੀਕੇ ਉਹਨੇ ਤਾਲਮੇਲ ਬਿਠਾਉਣਾ। ਹੁਣ ਹੁੰਦਾ ਕੀ ਜੇ, ਇਹ ਸਾਰੀ ਚੀਜ਼ਾਂ ਤਾਂ ਮਨਫੀ ਨੇ ਜਿਹੜੀਆਂ ਵੀ ਆਪਾਂ ਲਈਏ, ਸਭ ਨੂੰ ਪਤਾ ਹੀ ਹੈ ਤਾਂ ਨਤੀਜੇ ਇਹਨਾਂ ਦੀਆਂ ਖੋਜਾਂ ਦੇ ਕੀ ਨਿਕਲੇ?
ਜੀ।
ਨਤੀਜੇ ਨਿਕਲੇ ਕਿ ਜਿਹੜੇ, ਕਿਉਂਕਿ ਇਹ ਹੁਣ ਮੈਂ ਇੱਕ ਚੀਜ਼ ਸਪਸ਼ਟ ਕਰ ਦਿਆਂ ਪਹਿਲਾਂ ਕਿ ਇਹ ਖੋਜਾਂ ਦੋ ਹਜ਼ਾਰ ਤੇਈ ਦੀਆਂ ਵੀ ਨੇ, ਦੋ ਹਜ਼ਾਰ ਬਾਈ ਦੀਆਂ ਵੀ ਨੇ, ਦੋ ਹਜ਼ਾਰ ਇੱਕੀ ਦੀਆਂ ਤੇ ਦੋ ਹਜ਼ਾਰ ਉੱਨੀ ਦੀਆਂ ਵੀ ਨੇ ਇਹਦੇ ਵਿੱਚੋਂ ਹੁਣ ਤੁਸੀਂ ਯਾਨੀ ਆਪਣੇ ਪ੍ਰੋਗਰਾਮ ਚੋਂ ਕੋਈ ਇੱਕ ਕੋਟ ਨਿੱਕਾ ਜਿਹਾ ਕੱਢ ਕੇ ਜੇ ਕੋਈ ਅੱਗੇ ਸ਼ੇਅਰ ਕਰ ਦਿੰਦਾ, ਪੂਰੀ ਨਾ ਅਗਲੀ ਨਾ ਪਿਛਲੀ ਗੱਲ ਕਰੇਗਾ, ਤਾਂ ਕੱਲ ਨੂੰ ਕੋਈ ਨਵੀਂ ਖੋਜ ਆ ਜਾਂਦੀ ਹੈ, ਉਹਦੇ ਬਾਰੇ ਅਸੀਂ ਅੱਜ ਜ਼ਿਕਰ ਨਹੀਂ ਕਰ ਸਕਦੇ।
ਜੀ।
ਯਾਨੀ ਕੋਈ ਕੱਲ ਦੋ ਹਜ਼ਾਰ ਚੌਵੀ ਦੇ ਨਵੰਬਰ ਦੀ ਕੋਈ ਖੋਜ ਨਾਲ ਸਾਡੀ ਹੈ ਵਿੱਚੋਂ ਇਹ ਜੋੜ ਦਵੇ, ਇਹ ਜੋ ਕਿ ਆਮ ਕੱਲ ਚੱਲ ਰਿਹਾ ਤਰੀਕਾ ਸਲੀਕਾ, ਇਹ ਨਾ ਕੀਤਾ ਜਾਵੇ ਬਿਹਤਰ ਹੋਏਗਾ। ਪਰ ਅੱਜ ਤੱਕ ਦੀਆਂ ਖੋਜਾਂ ਦਾ ਜ਼ਿਕਰ ਕਰਦੇ ਹਾਂ। ਹੁਣ ਉਹਦੇ ਚ ਲਿਖਿਆ ਯਾਦਾਸ਼ਤ ਦਾ ਸੈਂਟਰ ਜੋ ਉਹਦਾ ਸਾਈਜ਼ ਹੈ ਤੇ ਜੋ ਉਹਦੇ ਕੰਟੈਂਟਸ ਨੇ, ਉਹ ਦਿਮਾਗ ਦੇ ਵਿਕਾਸ ਵਿੱਚ ਉਹਨਾਂ ਦੇ ਅਸਰ ਘੋਖਿਆ ਗਿਆ ਕਿ ਇਹਨਾਂ ਬੱਚਿਆਂ ਦੀ ਜਿਨ੍ਹਾਂ ਦੇ ਸਕਰੀਨ ਟਾਈਮ ਵੱਧ ਹੁੰਦੇ ਨੇ, ਕਿਉਂਕਿ ਸਕਰੀਨ ਟਾਈਮ ਦਾ ਬਕਾਇਦਾ ਹੁਣ ਤਾਂ ਸਪਸ਼ਟ ਕਰ ਦਿੱਤਾ ਗਿਆ ਕਿ ਦੋ ਸਾਲ ਤੋਂ ਛੋਟੇ ਬੱਚੇ ਦੇ ਹੱਥ 'ਚ ਤਾਂ ਨੇੜੇ ਤੇੜੇ ਮੋਬਾਈਲ ਹੋਣਾ ਹੀ ਨਹੀਂ ਚਾਹੀਦਾ ਉਸ ਤੋਂ ਉੱਪਰ ਦਾ ਵੀ ਉਹਨਾਂ ਨੇ ਅੱਧਾ ਘੰਟਾ ਸਿਰਫ ਟਾਈਮ ਦਿੱਤਾ ਜੇ ਪੰਜ ਵਰੇ ਤੱਕ ਵੀ, ਇਸ ਤੋਂ ਉੱਪਰ ਬਿਲਕੁਲ ਹੀ ਨਹੀਂ।
ਹੂੰ ਜੀ। ਹੂੰ
ਤਾਂ ਇਹਨਾਂ ਬੱਚਿਆਂ 'ਚ ਯਾਦਦਾਸ਼ਤ ਦਾ ਘਟਣਾ ਆਮ ਦੇਖਿਆ ਜਾ ਚੁੱਕਿਆ। ਇਹਨਾਂ ਵਿੱਚ ਜੋ ਪਰਮਾਨੈਂਟ ਇੰਪ੍ਰੈਸ਼ਨ ਇਹਨਾਂ 'ਚ ਜੋ ਉਹਨਾਂ ਨੇ ਜ਼ਿਕਰ ਕੀਤਾ ਪੈਂਦਾ ਜੇ ਜੋ ਕੰਟੈਂਟ ਦੇਖਦੇ ਨੇ, ਜਿਨ੍ਹਾਂ 'ਚ ਅਸੀਂ ਛੋਟੇ ਬੱਚਿਆਂ ਦੀ ਜੇ ਮੈਂ ਗੱਲ ਕਰਾਂ ਤਾਂ ਕਾਰਟੂਨ ਲਾ ਕੇ ਭੇਜੇ ਜਾਂਦੇ ਨੇ ਜਿਹਦੇ ਵਿੱਚ ਬਹੁਤ ਜ਼ਿਆਦਾ ਵਾਇਲੈਂਸ, ਆਪਾਂ ਨੂੰ ਸ਼ਾਇਦ ਅੰਦਾਜ਼ਾ ਹੀ ਨਹੀਂ ਹੁੰਦਾ। ਮੈਂ ਮਿਸਾਲ ਵੱਲੋਂ ਚੂਹੇ ਦਾ ਹੀ ਲੈ ਲਵਾਂ ਗੱਲ, ਤਾਂ ਉਹਦੇ ਵਿੱਚ ਤੁਸੀਂ ਦੇਖਦੇ ਹੋਵੋਗੇ ਕਿ ਭਾਵੇਂ ਅਸੀਂ ਹੱਸ ਲਏ, ਬੱਚੇ ਨੂੰ ਵੀ ਮਜ਼ਾਕ ਲੱਗਿਆ, ਪਰ ਭਾਵੇਂ ਚੂਹੇ ਵੱਲੋਂ ਹੀ ਹੋਏ ਉਸਨੂੰ ਜਾਂ ਬਿੱਲੀ ਨੂੰ ਕਿਸੇ ਹੀ ਤਰੀਕੇ ਦੀ ਕੁੱਟ ਪੈਂਦੀ ਹੋਏ, ਉਹਨੂੰ ਕੁੱਤੇ ਵੱਲੋਂ ਦੀ ਦਿਖਾਈ ਗਈ ਹੋਏ, ਕੁਛ ਵੀ, ਉਹ ਮਾਰ ਕੁਟਾਈ ਜਿਹਦੇ ਵਿੱਚ ਹੁਣ ਕੁਛ ਤਾਂ ਅੱਜ ਕੱਲ ਜਿਸ ਤਰੀਕੇ ਦੀ ਬੱਚੇ ਨੂੰ ਉਹ ਵਿੱਚ ਬੰਦੂਕਾਂ ਦੀਆਂ ਗੇਮਾਂ ਆ ਗਈਆਂ ਨੇ ਵੀ ਉਹਨਾਂ ਨੇ ਮਾਰੀ, ਨਤੀਜਾ ਇਹ ਹੋ ਰਿਹਾ ਕਿ ਸਾਡੇ ਬੱਚਿਆਂ ਵਿੱਚ ਜੋ ਵੱਖੋ ਵੱਖਰੀਆਂ ਖੋਜਾਂ ਦੇ ਵੱਖੋ ਵੱਖਰੇ ਅੰਕੜੇ ਨੇ, ਕੋਈ ਗੱਲ ਕਰ ਬੱਤੀ ਪਰਸੈਂਟ ਦੀ, ਕੋਈ ਚਾਲੀ ਫੀਸਦ ਦੀ, ਕੋਈ ਇੰਨੇ ਦੇ, ਯਾਨੀ ਜੇ ਆਪਾਂ ਅੰਦਾਜ਼ਨ ਵੀ ਲਾ ਲਈਏ ਤਾਂ ਲਗਭਗ ਇੱਕ ਤਿਹਾਈ ਬੱਚੇ ਜੋ ਇਹਦੇ ਅਸਰ ਹੇਠ ਆ ਜਾਣ ਵਾਲੇ ਨੇ, ਕਿਉਂਕਿ ਮੈਂ ਦੱਸ ਰਹੀ ਹਾਂ ਵੱਖਰੀਆਂ ਖੋਜਾਂ ਦਾ ਨਿਚੋੜ ਹੈ।
ਹੂੰ
ਉਹ ਜ਼ਿਆਦਾ ਚਿੜਚਿੜੇ, ਲੜਾਕੇ, ਗੱਲ ਧਿਆਨ ਨਾਲ ਨਾ ਸੁਣਨੀ, ਇੱਕਦਮ ਭੜਕ ਜਾਣਾ, ਤੇ ਫਿਰ ਉਸ ਤੋਂ ਬਾਅਦ ਇਸ ਹੱਦ ਤੱਕ ਕਿ ਉਹਨਾਂ ਦੀ ਬੌਧਿਕ ਵਿਕਾਸ ਉੱਤੇ ਵੀ ਇੰਨਾ ਡੂੰਘਾ ਅਸਰ ਪੈਂਦਾ ਕਿ ਉਹ ਕੋਈ ਵੀ ਗੱਲ ਉਹਨਾਂ ਨੂੰ ਸੁਣਾਈ ਜਾਵੇ, ਅੱਧੀ ਗੱਲ ਹੀ ਸੁਣ ਕੇ, ਯਾਨੀ ਕੁਝ ਸੁਣਨਾ ਪੂਰਾ ਚਾਹੁੰਦੇ ਹੀ ਨਹੀਂ, ਅੱਧੀ ਕਿ ਉਹ ਰਿਸਪੌਂਡ ਵੀ ਕਰਦੇ ਨੇ, ਜਿਹੜਾ ਕਿ ਪਰਮਾਨੈਂਟ ਡੈਮੇਜ ਹੈ ਉਹਨਾਂ ਦੇ, ਪਰਮਾਨੈਂਟ।
ਹੂੰ ਹੂੰ ਹੂੰ
ਕਿਵੇਂ ਲੱਭਿਆ? ਜੋ ਸੈਨ ਫਰਾਂਸਿਸਕੋ ਦੀ ਖੋਜ ਸੀ, ਉਹਨਾਂ ਨੇ ਇਹ ਸਾਰੇ ਜੋ ਫਿਜ਼ੀਕਲ ਚੇਂਜਸ ਦੇਖੇ ਕਿ ਦਿਮਾਗ ਦੀ ਬਣਤਰ ਤੇ ਕੀ ਫਰਕ ਪਿਆ, ਤਾਂ ਸਾਡੇ ਦਿਮਾਗ ਦੇ ਹਿੱਸੇ ਨੇ ਜਿਨ੍ਹਾਂ 'ਚ ਬਾਹਰੀ ਪਰਤ ਹੈ ਕਾਰਟੈਕਸ, ਜਿਹੜੀ ਸਾਰੀ ਸਾਡਾ ਸੋਚਣ, ਸਮਝਣ, ਯਾਦਾਸ਼ਤ, ਬਥੇਰਾ ਕੁਛ ਉਸੇ 'ਚ ਹੀ ਸਾਰਾ ਲੁਕਿਆ ਪਿਆ।
ਜੀ।
ਉਹਦੀ ਥਿਕਨੈਸ ਯਾਨੀ ਉਹਦੀ ਮੋਟਾਈ ਦੀ ਪਰਤ ਹੀ ਪਤਲੀ ਹੋ ਚੁੱਕੀ ਸੀ। ਤੁਸੀਂ ਹੁਣ ਇੱਥੋਂ ਹੀ ਅੰਦਾਜ਼ਾ ਲਾ ਲਵੋ ਕਿ ਇਹ ਖੋਜ ਕੋਈ ਆਪਣੇ ਭਾਰਤੀ ਤਾਂ ਹੈ ਨਹੀਂ, ਜਿਸ 'ਚ ਉਹਨਾਂ ਨੇ ਦੇਖਿਆ ਪਤਲੀ ਪਰਤ ਹੋਣ ਦੇ ਵਿੱਚ ਸਕਰੀਨ ਟਾਈਮ, ਹੁਣ ਖਿਆਲ ਰੱਖਿਓ, ਤੁਸੀਂ ਸ਼ੁਰੂ ਹੀ ਗੱਲ ਕੀਤੀ ਸੀ ਕਿ ਔਸਤਨ ਸੱਤ ਘੰਟੇ ਦੇ ਕਰੀਬ, ਇਹੀ ਗੱਲ ਕੀਤੀ ਜੋ ਖੋਜ ਦੱਸ।
ਓ ਹੂੰ ਬਿਲਕੁਲ। ਹੂੰ
ਇਹ ਖੋਜ ਜਿਹੜੀ ਹੋਈ ਜੇ ਔਸਤਨ ਚਾਰ ਘੰਟੇ ਤੇ ਜੇ, ਹੁਣ ਅੰਦਾਜ਼ਾ ਲਾਓ ਕਿ ਉਹਦੇ ਨਾਲ ਹੀ ਜੇ ਇਹ ਇਹਨਾਂ ਦੀ ਪਰਤ ਜੋ ਇੰਨੀ ਬਰੀਕ ਹੋਣ ਦੇ ਵਿੱਚ ਉਹਨਾਂ ਨੂੰ ਔਟਿਜ਼ਮ ਦੀ ਬਿਮਾਰੀ, ਉਹਨਾਂ ਨੂੰ ਏ ਡੀ ਐਚ ਡੀ, ਟਿਕ ਕੇ ਨਾ ਬੈਠ ਸਕਣ ਦੀ, ਤੇ ਉਸ ਹੀ ਚੀਜ਼ ਹਾਂ, ਯਾਨੀ ਇਸ ਤਰ੍ਹਾਂ ਦੀਆਂ ਮਾਨਸਿਕ ਰੋਗਾਂ ਉਹਨਾਂ ਦੇ ਵਿੱਚ ਉਹਨਾਂ ਦਾ ਦੇਖਿਆ ਗਿਆ ਵਾਧਾ, ਜਿਨ੍ਹਾਂ ਜਿਹੜੇ ਲਾ ਇਲਾਜ ਸਨ।
ਓਕੇ ਜੀ। ਹੂੰ ਹੂੰ
ਇਹ ਚੀਜ਼ਾਂ ਦੇ ਨਾਲ ਉਹਨਾਂ ਨੇ ਦੇਖਿਆ ਕਿ ਇਹਨਾਂ ਦੀ ਪੜ੍ਹਾਈ ਦਾ ਯਾਨੀ ਐਕੈਡੈਮਿਕ ਆਊਟਕਮ ਜੇ ਦੇਖੀਏ, ਉਹ ਇਹਨਾਂ ਸਾਰਿਆਂ ਦੇ ਵਿੱਚੋਂ ਇਕੱਲੇ ਚੌਂਤੀ ਕੁ ਫੀਸਦ ਰਹਿ ਗਈ ਸੀ, ਬਾਕੀ ਸਾਰੇ ਹੀ ਐਵਰੇਜ ਜਾਂ ਬਿਲੋ ਐਵਰੇਜ ਜਾਣ ਲੱਗ
ਹੂੰ ਹੂੰ ਜੀ। ਬਿਲਕੁਲ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਅੱਗੇ, ਉਹ ਮੁਹਾਰਨੀ ਪੜ੍ਹਾਉਂਦੇ ਹੁੰਦੇ ਸੀ। ਮੁਹਾਰਨੀ ਦੇ ਨਾਲ ਨਾਲ ਡਾਕਟਰ ਸਾਹਿਬ ਠੀਕ ਆ ਰਿਹਾ ਸਕਰੀਨ ਠੀਕ ਹੈ, ਤੇ ਮੁਹਾਰਨੀ ਦੇ ਨਾਲ ਬਾਡੀ ਲੈਂਗੁਏਜ ਵੀ ਸੀ ਕਿ ਊੜਾ ਐੜਾ ਦੀ ਸ਼ੇਪ ਦੀ ਤਰ੍ਹਾਂ ਬਾਡੀ ਦੀ ਸ਼ੇਪ ਬਣਾਓ। ਹੁਣ ਜਦੋਂ ਤੁਸੀਂ ਬੈਠੇ ਹੋ, ਰਜਾਈ ਚੋਂ ਹੱਥ ਬਾਹਰ ਕੱਢਣਾ ਨਹੀਂ, ਗਲਵਜ਼ ਪਾਏ ਨੇ, ਦਸਤਾਨੇ ਪਾਏ ਨੇ, ਮਾੜਾ ਜਿਹਾ ਹੱਥ ਕੱਢ ਦਿਓ, ਠੰਡ ਵਧਣ ਲੱਗ ਜਾਂਦੀ ਹੈ, ਬਾਡੀ ਦੀ ਹਰਾਰਤ, ਹਰਕਤ, ਐਕਟੀਵਿਟੀਜ਼ ਸਟਿਲ ਹੋ ਜਾਂਦੀਆਂ ਨੇ। ਡਾਕਟਰ ਸਾਹਿਬ, ਤੁਸੀਂ ਹਫਤਾ ਬਾਹਰ ਸੀਗੇ ਆਪਣੇ ਮੈਡੀਕਲ ਐਗਜ਼ਾਮ ਦੇ ਵਾਸਤੇ ਬੱਚਿਆਂ ਦੇ, ਸਟੂਡੈਂਟਸ ਦੇ, ਉਸ ਮੁਤਾਬਕ ਇੱਕ ਰਿਪੋਰਟ ਛਪੀ ਸੀ, ਮੈਂ ਉਹਦੇ ਤੇ ਵੀ ਤੁਹਾਡਾ ਨਾਲ ਨਾਲ ਧਿਆਨ ਲੈਣਾ ਚਾਹਾਂਗਾ। ਅੱਜ ਕੱਲ੍ਹ ਜਿਹੜਾ ਪੰਜਾਬੀਆਂ ਦੀ ਜ਼ਿੰਦਗੀ ਬੋਤਲ ਤੋਂ ਸ਼ੁਰੂ ਹੋ ਕੇ ਬੋਤਲ ਤੇ ਹੀ ਖਤਮ ਹੁੰਦੀ ਹੈ। ਹੁਣ ਪਾਣੀ ਦੀਆਂ ਬੋਤਲਾਂ ਦਾ ਜਿਹੜਾ ਟ੍ਰੈਂਡ ਹੈ, ਇਹ ਆਪਣੇ ਵੇਖਦਿਆਂ ਵੇਖਦਿਆਂ ਪੰਜ ਸੱਤ ਸਾਲਾਂ 'ਚ, ਪੰਜ ਛੇ ਸਾਲਾਂ 'ਚ ਆਇਆ। ਉਹਦੇ 'ਚ ਇੱਕ ਰਿਪੋਰਟ ਛਪੀ ਸੀ ਅਮਰੀਕਾ ਦੀ, ਜਿਹੜੀ ਬੜੀ ਕਿਆ ਸੁਚੇਤ ਕਰਦੀ ਹੈ ਕਿ ਇਹ ਜਿਹੜੇ ਪਲਾਸਟਿਕ ਦੀਆਂ ਬੋਤਲਾਂ ਦਾ ਪਾਣੀ, ਉਹਨਾਂ ਦੇ ਵਿੱਚੋਂ ਪਲਾਸਟਿਕ ਦੇ ਦੋ ਪੁਆਇੰਟ ਚਾਲੀ ਲੱਖ ਮਸੂ ਜਿਹੜੇ ਮਹੀਨ ਕਣ ਤੁਹਾਡੇ ਫੇਫੜਿਆਂ, ਅੰਤੜੀਆਂ, ਬਲੱਡ ਤੱਕ ਜਾਂਦੇ ਨੇ ਤੇ ਇੱਥੋਂ ਤੱਕ ਕਿ ਗਰਭ ਦੇ ਵਿੱਚ ਜਿਹੜਾ ਬੱਚਾ ਹੈ ਉਸ ਦੇ ਵਿੱਚ ਵੀ ਇਹ ਨੈਨੋ ਪਲਾਸਟਿਕ ਜਾਂਦਾ। ਇਹ ਰਿਪੋਰਟ ਕੋਈ ਇੱਥੋਂ ਨਹੀਂ ਕਿਸੇ ਦੀ, ਇਹ ਤਕਰੀਬਨ ਢਾਈ ਲੱਖ ਪਛਾਣਨਯੋਗ ਨੈਨੋ ਪਲਾਸਟਿਕ ਕਣ ਜੋ ਮਨੁੱਖੀ ਸਿਹਤ ਲਈ ਘਾਤਕ ਨੇ, ਇਹ ਅੰਦਾਜ਼ਿਆਂ ਤੋਂ ਦਸ ਤੋਂ ਸੌ ਗੁਣਾ ਵੱਧ ਨਿਕਲੇ। ਇਹ Journal Proceedings of the National Academy of Sciences ਦੇ ਵਿੱਚ ਅਮਰੀਕਾ ਦੇ ਵਿੱਚ ਪ੍ਰਕਾਸ਼ਿਤ ਹੋਏ ਨੇ। ਜਿਹੜਾ ਹੁਣ ਬੋਤਲਬੰਦ ਪਾਣੀ ਹੈ, ਗਰਮੀਆਂ 'ਚ ਤਪਦਾ ਉਬਲਿਆ ਪਾਣੀ ਹੈ, ਤੇ ਇਹ ਗਰਭ ਦੇ ਵਿੱਚ, ਮਾਂ ਦੇ ਗਰਭ ਦੇ ਵਿੱਚ ਵੀ ਬੱਚਾ ਸੁਰੱਖਿਅਤ ਨਹੀਂ, ਉੱਥੋਂ ਤੱਕ ਵੀ ਅਸਰ ਕਰਦੇ ਨੇ। ਸਾਡੀ ਰੋਜ਼ਮਰਰਾ ਦੇ ਵਿੱਚ ਪਲਾਸਟਿਕ ਦੀ ਐਡੀ ਵਰਤੋਂ ਹੋ ਰਹੀ ਹੈ ਜੀ, ਇਹਦੇ ਤੇ ਵੀ ਥੋੜ੍ਹਾ ਜਿਹਾ ਟਾਈਮ ਦਿਓ। ਤੇ ਇਸ ਜੀ ਡਾਕਟਰ ਸਾਹਿਬ ਪਲੀਜ਼।
ਪਹਿਲਾਂ ਦੋ ਚੀਜ਼ਾਂ ਸਿਰਫ ਪਹਿਲੀ ਸਕਰੀਨ ਟਾਈਮ ਦੀਆਂ ਸਾਂਝੀਆਂ, ਫਿਰ ਮੈਂ ਜ਼ਰੂਰ ਇਹਦੇ 'ਚ, ਕਿਉਂਕਿ ਇਹਦੇ ਹੀ ਸਾਡੀ ਅੱਗੇ ਆਉਣ ਵਾਲੀ ਜਨਰੇਸ਼ਨ ਤੇ ਇਫੈਕਟ ਪੈਣਾ, ਜਿਸ ਵਿੱਚ ਉਹਨਾਂ ਨੇ ਇਹ ਖਾਸ ਜ਼ਿਕਰ ਕੀਤਾ ਕਿ ਇਹਨਾਂ ਵਿੱਚ ਡਿਪਰੈਸ਼ਨ ਇਹਨਾਂ ਚੋਂ ਬਾਹਠ ਪਰਸੈਂਟ ਵਿੱਚ ਲੱਭੀ, ਸੁਸਾਈਡਲ ਅਟੈਂਪਟ ਲੱਭਿਆ, ਫਿਰ ਇਹਨਾਂ ਵਿੱਚ ਨੀਂਦ ਪੂਰੀ ਸਹੀ ਨਾ ਆਣਾ, ਇਹ ਮੂਡ ਚੇਂਜ ਸਦਕਾ ਕ੍ਰਾਈਮ ਰੇਟ ਵੱਧ ਹੋਣਾ ਤੇ ਡਰੱਗਸ ਵੱਲ ਜਾਣਾ।
ਹਾਂ ਹਾਂ ਪਲੀਜ਼ ਜੀ ਜੀ। ਹੂੰ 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 ਹੂੰ
ਮੈਂ ਇਹ ਚੀਜ਼ਾਂ ਜ਼ਰੂਰ ਸਾਂਝੀਆਂ ਕਰਨਾ ਚਾਹੁੰਦੀ ਸੀ ਕਿ ਇਹ ਡਰੱਗਸ ਦਾ ਸੇਵਨ ਕੱਲਾ ਜੋ ਆਪਾਂ ਸੋਚਦੇ ਹਾਂ ਇੱਕ ਤਰਫਾ, ਉਹ ਇਹ ਵੀ ਇੱਕ ਅਹਿਮ ਕਾਰਨ ਜੇ, ਜਿਸ ਵਿੱਚ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਇਹਨਾਂ ਦਾ ਅਗਲੇ ਆਉਣ ਸਮੇਂ ਜਦੋਂ ਵਿਆਹਤਾ ਜ਼ਿੰਦਗੀ ਵਿੱਚ ਵਧੀਆ ਰਿਸ਼ਤੇ ਤੱਕ ਬਣਾਉਣ ਵਿੱਚ ਦਿੱਕਤ ਆਣੀ, ਡਾਈਵੋਰਸ ਰੇਟ ਵਧਣੇ, ਸਾਰਾ ਕੁਝ ਸਮੇਤ ਅਜੇ ਬਹੁਤ ਸਾਰੀਆਂ ਹੋਰ ਚੀਜ਼ਾਂ ਨੇ, ਪਰ ਮੇਰਾ ਖਿਆਲ ਇੰਨੇ ਕੁ ਤੋਂ ਹੀ ਸਮਝ ਆ ਜਾਂਦੀ ਜੇ ਕਿ ਸਕਰੀਨ ਟਾਈਮ ਕਿੰਨਾ ਡੇਂਜਰਸ ਹੈ, ਜਿੱਥੇ ਅਮਰੀਕਨ ਅਕੈਡਮੀ ਆਫ ਪੀਡੀਆਟ੍ਰਿਕਸ ਵਰਗਿਆਂ ਹੀ ਵਿਸ਼ਵ ਭਰ ਵਿੱਚ ਕਹਿਣਾ ਪੈ ਗਿਆ, ਭਾਈ ਸਾਹਿਬ ਦੋ ਸਾਲ ਦੇ ਬੱਚੇ ਨੂੰ ਦਿਖਾਣਾ ਵੀ ਨਹੀਂ ਮੋਬਾਈਲ, ਉਸ ਕਮਰੇ 'ਚ ਹੀ ਨਹੀਂ ਲਿਜਾਣਾ।
ਹੂੰ ਹੂੰ ਜੀ ਹੂੰ ਜੀ
ਤੇ ਫਿਰ ਅੱਗੋਂ ਇਹ ਵੀ ਕਹਿ ਦਿੱਤਾ ਗਿਆ ਕਿ ਤੁਸੀਂ ਸਿਰਫ ਅੱਧਾ ਘੰਟਾ, ਵੀਹ ਮਿੰਟ ਤੋਂ ਅੱਧੇ ਘੰਟੇ ਤੋਂ ਉੱਪਰ ਤੁਸੀਂ ਦਿਖਾਣਾ ਹੀ ਨਹੀਂ।
ਹੂੰ
ਇਹ ਚੀਜ਼ ਸਮਝ ਆ ਜਾਂਦੀ ਹੈ ਵਾਰਨਿੰਗਸ ਕਿੰਨੀਆਂ ਕੁ ਜ਼ਬਰਦਸਤ ਨੇ, ਕਿਉਂਕਿ ਅਮਰੀਕਾ ਵੀ ਜੂਝਦਾ ਪਿਆ ਜੇ ਹਥਿਆਰਾਂ ਨਾਲ, ਤੇ ਉਸੇ ਤਰ੍ਹਾਂ ਸਾਡੇ ਵੀ ਉਹੀ ਕੁਛ ਦਿਸਣ ਲੱਗ ਗਿਆ।
ਹੂੰ ਹੂੰ ਹੂੰ
ਬਿਲਕੁਲ ਮੈਂ ਤੁਹਾਡੇ ਇਹਦੇ ਨਾਲ ਸਹਿਮਤ ਹਾਂ। ਗੱਲ ਕਰਦੇ ਹਾਂ ਹੁਣ ਅਗਲੀ, ਜੋ ਤੁਸੀਂ ਜ਼ਿਕਰ ਕੀਤਾ ਪਲਾਸਟਿਕ ਦਾ,
ਜੀ ਹੂੰ
ਅਹ ਬਿਲਕੁਲ ਇਹ ਵੀ ਇੱਕ ਸਦੀਵੀ ਨਾਸ ਮਾਰਨ ਵਾਲੀ ਸਾਡੀ ਚੀਜ਼ ਏ। ਇਹਦੇ ਨਾਲੋਂ ਨਾਲ ਸਾਡੇ ਅਸਲ 'ਚ ਦਿੱਕਤ ਨਾਲ ਇਹ ਹੋ ਗਈ ਏ ਕਿ ਇਹ ਪਲਾਸਟਿਕ ਤਾਂ ਸਾਡਾ ਖਤਮ ਸਾਨੂੰ ਕਰਦਾ ਹੀ ਪਿਆ, ਜਿਹਦੇ ਵਿੱਚ ਅਸੀਂ ਬੜੀ ਵਾਰ ਜ਼ਿਕਰ ਆਰਗੈਨਿਕ ਆਪਾਂ ਪਹਿਲਾਂ ਵੀ ਕੀਤੀ ਸੀ, ਇਹ ਚੀਜ਼ਾਂ ਸ਼ੁਰੂ ਕਰੀਏ ਜਾਂ ਤੁਸੀਂ ਨੈਚੁਰਲ ਚੀਜ਼ਾਂ ਵੱਲ ਆਈਏ, ਕਿ ਜਿੱਥੇ ਇਸ ਵੇਲੇ ਅਹ, ਹੁਣ ਤੁਸੀਂ ਜ਼ਿਕਰ ਗੋਆ ਦਾ ਕੀਤਾ ਕਿ ਉੱਥੇ ਪਲਾਸਟਿਕ ਇਸ ਤਰੀਕੇ ਨਾਲੋਂ ਜਿਵੇਂ ਉਹ ਪੱਤਿਆਂ ਤੋਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ ਨੇ ਪਲੇਟਾਂ ਜਾਂ ਲਿਫਾਫੇ ਸਾਰੀਆਂ ਚੀਜ਼ਾਂ 'ਚ, ਪਰ ਉਹ ਕੰਪਲੀਟ ਬੈਨ ਵਰਗੀ ਚੀਜ਼ ਅਜੇ ਨਹੀਂ ਲੱਗ ਰਹੀ, ਕਿਉਂਕਿ ਪਲਾਸਟਿਕ ਫੈਕਟਰੀ ਜਿਹੜੀ ਆ, ਇਹ ਇੰਡਸਟਰੀ ਹੈ, ਬੜੇ ਤਗੜੇ ਲੋਕਾਂ ਦੇ ਹੱਥ ਵਿੱਚ ਹੈ।
ਹੂੰ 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 ਹੂੰ
ਸੋ ਉੱਥੇ ਜਦ ਤੱਕ ਇੱਕ ਲੋਕ ਲਹਿਰ ਤਿਆਰ ਨਾ ਹੋਵੇ ਕਿ ਇਹਨੂੰ ਇੱਕ ਕੰਪਲੀਟ ਬੈਨ ਲਾਣਾ, ਅਦਰਵਾਈਜ਼ ਤਾਂ ਇਹ ਸਾਡੀ ਅਹ, ਜਿੱਥੇ ਨਾ ਸਿਰਫ ਅਹ, ਸਾਡੇ ਜਾਨਵਰ ਬਲਕਿ ਸਾਡੇ ਜਿਹੜੇ ਸਮੁੰਦਰੀ ਜੀਵ ਤੇ ਫਿਰ ਇਨਸਾਨ, ਕੋਈ ਵੀ ਨਹੀਂ ਜੇ ਬਚਣਾ ਤਰੀਕੇ ਦਾ ਪਲਾਸਟਿਕ ਦਾ ਕਹਿਰ ਹੈ।
ਹੂੰ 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 ਹੂੰ
ਤੇ ਦੂਜੇ ਪਾਸੇ ਅਸੀਂ ਆਰਸੈਨਿਕ ਦੇ ਇੱਕ ਬੰਬ ਦੇ ਉੱਤੇ ਬੈਠੇ ਹਾਂ।
ਹੂੰ
ਤੇ ਪੜ੍ਹਿਓ ਸਲੋ ਪੁਆਇਜ਼ਨ ਕਿਸ ਤਰੀਕੇ ਉਡਾਉਂਦਾ ਜੇ, ਕਿਵੇਂ ਇਹ ਸਾਡੇ ਧਰਤੀ ਦੇ ਹੇਠਾਂ ਇਸ ਵੇਲੇ ਪੰਜਾਬ, ਉਹਦੇ 'ਚ ਵੀ ਇਹ ਵੀ ਖਬਰ ਛਪੀ, ਤੁਸੀਂ ਦੇਖ ਹੀ ਸਕਦੇ ਹੋ, ਇਹ ਵੀ ਮੇਰਾ ਖਿਆਲ ਨੈੱਟ ਤੇ ਲੱਭ ਜਾਏਗੀ ਕਿ ਕਿਵੇਂ ਅਸੀਂ ਉਹ ਆਰਸੈਨਿਕ ਸਾਡੇ ਮੈਕਸਿਮਮ ਪਹੁੰਚ ਗਿਆ ਹੈ, ਕਿਵੇਂ ਹੌਲੀ ਹੌਲੀ ਅਸੀਂ ਨਾ ਸਿਰਫ ਗੁਰਦੇ ਉਡਾਵਾਂਗੇ, ਹਾਰਟ ਅਟੈਕਸ ਨਾਲ ਤਾਂ ਅਸੀਂ ਵੱਖਰੇ ਹੀ ਮਰ ਜਾਂਦੇ ਹਾਂ, ਪਰ ਜਿਹੜਾ ਇਹ ਵੱਖੋ ਵੱਖਰੇ ਅੰਗਾਂ ਦੇ ਕੰਮਕਾਰਾਂ ਦੇ ਉੱਤੇ ਅਸਰ ਪੈ ਕੇ ਦਿਮਾਗ ਦੇ ਉੱਤੇ, ਤੇ ਫਿਰ ਜਿਹੜੀ ਅਸੀਂ ਭੈੜੀ ਮੌਤ ਮਰਨ ਵੱਲ ਨੂੰ ਚਾਲੇ ਪਾਏ ਹੋਏ ਨੇ, ਇਹ ਵਾਕਈ ਬਹੁਤ ਚਿੰਤਾਜਨਕ ਏ, ਜਿਹਦੇ ਵਿੱਚ ਸਭ ਤੋਂ ਅਹਿਮ ਜੇ ਕਿ ਸਾਡੇ ਅੱਗੋਂ ਔਲਾਦ ਪੈਦਾ ਹੋਣੀ, ਉਹਦੇ ਵਿੱਚ ਜਦੋਂ ਇਹ ਦਿੱਕਤ ਆਉਣੀ ਸ਼ੁਰੂ ਹੋ ਜਾਵੇ, ਤੁਸੀਂ ਸਮਝ ਹੀ ਸਕਦੇ ਹੋ ਕਿ ਆਪ ਤਾਂ ਭੈੜੀ ਮੌਤ ਮਰਨਾ ਹੀ ਹੈ, ਉਹ ਆਉਣ ਵਾਲੇ ਬੱਚਿਆਂ 'ਚ ਸਦੀਵੀ ਨੁਕਸ ਪੈਦਾ ਕਰਕੇ ਉਹਨਾਂ ਨੂੰ ਤਿਆਰ ਕਰਾਂਗੇ, ਤੇ ਫਿਰ ਉਹ ਵੀ ਅੱਗੋਂ ਜੇ ਹੁਣ ਜੰਮਣ ਯੋਗ ਹੀ ਨਾ ਰਹਿਣਗੇ ਤਾਂ ਫਿਰ ਸੋਚ ਲਓ ਅਸੀਂ ਬਚਣਾ ਕੀ ਜੇ।
ਹੂੰ ਹੂੰ ਜੀ ਜੀ ਹੂੰ ਹੂੰ ਜੀ
ਪਰ ਇਹ ਫੇਫੜਿਆਂ ਦੇ ਰੋਗ ਜਿਸ ਢੰਗ ਨਾਲ ਹੋਣੇ ਸ਼ੁਰੂ ਹੋਏ ਨੇ, ਇਹ ਬਹੁਤ ਡੇਂਜਰਸ ਰੁਝਾਨ ਜੇ।
ਹੂੰ
ਜੇ ਅਸੀਂ ਅੱਜ ਪਲਾਸਟਿਕ ਤੋਂ ਤੌਬਾ ਨਾ ਕੀਤੀ, ਤੜਫ ਤੜਫ ਕੇ ਮਰਾਂਗੇ।
ਹੂੰ ਜੀ। ਥੋੜਾ ਜਿਹਾ ਡਾਕਟਰ ਸਾਹਿਬ, ਜਿਹੜਾ ਸੋਸ਼ਲ ਸਾਈਟਸ ਦਾ ਇਹ ਜਿਹੜੀ ਸਾਢ ਸਤੀ ਮੈਂ ਕਹਾਂਗਾ ਸਕਰੀਨ ਟਾਈਮ ਜੋ ਵੱਧ ਰਿਹਾ, ਇਹਦੀ ਜਿਹੜੀ ਐਡਿਕਸ਼ਨ ਹੈ ਇਹ ਵੀ ਨਸ਼ੇ ਦੀ ਤਰ੍ਹਾਂ ਆ। ਕਿੰਨੀ ਵਾਰ ਲੋਕ ਆਪਣਾ ਵਾਰ-ਵਾਰ ਸੈੱਲ ਫੋਨ ਚੈੱਕ ਕਰਦੇ ਨੇ, ਸਾਨੂੰ ਵੀ ਕਰਨਾ ਪੈਂਦਾ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਪ੍ਰੋਫੈਸ਼ਨਲ ਜਿਹੜੇ ਨੇ ਹੈਲਪ ਲੈਣੀ ਪੈਂਦੀ ਹੈ, ਕੋਈ ਅਲਰਟ ਆਉਂਦਾ ਹੈ ਉਹ ਕਰਨਾ ਪੈਂਦਾ ਹੈ। ਜਿਹੜਾ ਆਮ ਤੌਰ ਤੇ ਇੱਕ ਕੌਨਫੀਡੈਂਸ ਲੂਜ਼ ਹੁੰਦਾ ਹੈ ਤੇ ਬੱਚੇ ਜਦੋਂ ਘਬਰਾਹਟ 'ਚ ਹੁੰਦੇ ਨੇ ਜਾਂ ਦੂਸਰਾ ਜਾਂ ਖਾਸ ਕਰਕੇ ਮਾਵਾਂ ਜੋ ਕੰਮਕਾਜ ਦੇ ਵਿੱਚ ਮਸ਼ਰੂਫ ਹੁੰਦੀਆਂ ਨੇ, ਉਹ ਆਪਣੀ ਮਜਬੂਰੀ ਨੂੰ ਜਿਹੜਾ ਹੈਗਾ ਸਕਰੀਨ ਤੇ ਲਾ ਦਿੰਦੀਆਂ ਨੇ ਬੱਚਿਆਂ ਨੂੰ। ਬਹੁਤ ਸਾਰੇ ਬੱਚੇ ਖਾਣਾ ਖਾਣ ਦੇ ਵਕਤ ਜਿਹੜਾ ਹੈਗਾ ਸਹਾਈ ਹੋ ਜਾਂਦੇ ਨੇ, ਆਦੀ ਹੋ ਜਾਂਦੇ ਨੇ ਸਕਰੀਨ ਦੇ। ਤੇ ਇਸ ਦੇ ਵਿੱਚ ਕੀ ਮਹਿਸੂਸ ਕਰਦੇ ਹੋ ਕਿ ਕਿਵੇਂ ਉਸ ਤੋਂ ਬਚਿਆ ਜਾ ਸਕਦਾ? ਜਿਸ ਤਰ੍ਹਾਂ ਉਹ ਲੋਰੀਆਂ ਸੀ, ਇੱਕ ਪਿੱਛੇ ਜੇ ਸਰਵੇ ਸੀਗਾ, ਅੱਠ ਦਸ ਸਾਲ ਪੁਰਾਣੀ ਰਿਪੋਰਟ ਹੈ ਕਿ ਭਾਰਤ ਦੀਆਂ ਮਾਵਾਂ ਦਾ ਸਰਵੇ ਹੋਇਆ ਸੀ ਕਿ ਲੋਰੀਆਂ ਕਿੰਨਿਆਂ ਨੂੰ ਯਾਦ ਨੇ। ਤੁਸੀਂ ਮੇਰੇ ਖਿਆਲ ਬੁੱਕ ਵੀ ਸ਼ਾਇਦ ਲਿਖੀ ਹੈ, ਡਾਕਟਰ ਸਤੀਸ਼ ਕੁਮਾਰ ਵਰਮਾ ਦੀ ਵੀ ਇੱਕ ਲੋਰੀਆਂ ਤੇ ਬੁੱਕ ਹੈ। ਲੋਰੀਆਂ ਦੇ ਮਾਮਲੇ 'ਚ ਪੰਜਾਬੀ ਤੇ ਹਰਿਆਣਵੀ ਦਸਵੇਂ ਗਿਆਰ੍ਹਵੇਂ ਸਥਾਨ ਤੇ ਹੈ, ਰਾਜਸਥਾਨ ਦੀਆਂ ਮਾਵਾਂ ਲੋਰੀਆਂ ਦੇ ਮਾਮਲੇ 'ਚ ਪਹਿਲੇ ਨੰਬਰ ਤੇ ਨੇ। ਹੁਣ ਉਸ ਲੋਰੀਆਂ ਦੀ ਜਗ੍ਹਾ ਜਿਹੜਾ ਇਹ ਸਕਰੀਨ ਟਾਈਮ ਆ ਗਿਆ, ਕਿਵੇਂ ਵੇਖਦੇ ਹੋ ਕਿ ਕਿਵੇਂ ਬਚਿਆ ਜਾ ਸਕਦਾ ਇਸ ਤੋਂ, ਜਾਂ ਹੋਰ ਇਸ ਤੇ ਕੀ ਨੁਕਸਾਨ ਨੇ? ਵਕਤੀ ਤੌਰ ਤੇ ਫਾਇਦਾ ਹੈ ਕਿ ਬੱਚਾ ਮਸ਼ਰੂਫ ਹੋ ਜਾਂਦਾ ਸੈੱਲ ਫੋਨ ਤੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਘਾਤਕ ਹੈ ਤੁਹਾਡੇ ਪਰਿਵਾਰ ਦੇ ਵਾਸਤੇ, ਜਿਵੇਂ ਉਹ ਵਾਇਲੈਂਟ ਹੁੰਦਾ ਹੈ ਜਾਂ ਉਹ ਮਤਲਬ ਇੱਕ ਰੋਬੋਟ ਹੀ ਬਣ ਜਾਂਦਾ, ਕਲੋਨ ਹੀ ਬਣ ਜਾਂਦਾ, ਉਹ 'ਚ ਭਾਵਨਾਤਮਕ ਚੀਜ਼ਾਂ ਨੇ ਜਿਹੜੀਆਂ ਉਹ ਖਤਮ ਹੋ ਜਾਂਦੀਆਂ ਨੇ। ਉਸ ਨਜ਼ਰੀਏ ਨੂੰ ਕਿਵੇਂ ਵੇਖਦੇ ਹੋ?
ਜੀ ਡਾਕਟਰ ਸਾਹਿਬ।
ਮੈਂ ਤੁਹਾਨੂੰ ਇੱਕ ਚਾਹਾਂਗੀ ਵੀਡੀਓ ਇਸ ਤੋਂ ਬਾਅਦ ਪ੍ਰੋਗਰਾਮ ਤੋਂ ਬਾਅਦ ਸ਼ੇਅਰ ਕਰਾਂਗੀ, ਜਿਹਦੇ ਤੁਸੀਂ ਅੰਸ਼ ਬੇਸ਼ੱਕ ਆਪਣੇ ਇਸ ਪ੍ਰੋਗਰਾਮ ਦੇ ਐਂਡ 'ਚ ਪਾ ਦੇਣਾ ਕਿ ਇਹ ਜਿਹੜਾ ਆਨਲਾਈਨ ਗਿਆਨ ਜਦੋਂ ਅਸੀਂ ਲੈਂਦੇ ਹਾਂ ਕੀ ਤਬਾਹੀ ਮਚਦੀ ਜੇ, ਕਿ ਇੱਕ ਪੱਤਰਕਾਰ ਵੀਰ ਨੇ ਕਿਸ ਢੰਗ ਨਾਲ ਇੰਟਰਵਿਊ ਲਈ ਸੀ ਗੁਰਦੁਆਰਾ ਸਾਹਿਬ ਦੇ ਅੰਦਰ ਖੜੇ, ਜਿੱਥੇ ਅਹ, ਰਾਗੀ ਸਿੰਘ ਵੀ ਸਨ।
ਹੂੰ
ਮੈਂ ਵੀਡੀਓ ਹੀ ਸ਼ੇਅਰ ਕਰਾਂਗੀ, ਤੇ ਬਜ਼ੁਰਗ ਵੀ ਸਨ, ਬੱਚੇ ਵੀ, ਨੌਜਵਾਨ ਵੀ, ਸਾਰੇ ਜਣਿਆਂ ਤੋਂ ਉਹਨਾਂ ਨੇ ਵਾਰੀ-ਵਾਰੀ ਪੁੱਛਿਆ ਕਿ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਵਾਲੇ ਦਿਨ ਉੱਥੇ ਪਹੁੰਚੇ ਹੋ ਤੁਸੀਂ, ਉਹਦੇ ਬਾਰੇ ਕੀ ਜਾਣਦੇ ਹੋ?
ਹੂੰ ਹੂੰ
ਤੁਸੀਂ ਜੇ ਉਹ ਸੁਣ ਲਓ ਨਾ ਤੇ ਸਾਰੇ ਆਪਣੇ ਇੰਟਰਨੈਟ ਗਿਆਨ ਬਾਰੇ ਉੱਥੇ ਜਾਣਕਾਰੀ ਦਿੰਦੇ।
ਹੂੰ
ਰੂਹ ਕਿ ਜਦੋਂ ਕੋਈ ਕਹਿੰਦਾ ਕਿ ਉਹ ਤਾਂ ਜੀ ਪਹਿਲੇ ਗੁਰੂ ਸਨ, ਕੋਈ ਕਹਿੰਦਾ ਜੀ ਉਹਨਾਂ ਨੇ ਸਰਬੰਸ ਵਾਰਿਆ, ਕੋਈ ਕਹਿੰਦੇ ਜੀ ਉਹਨਾਂ ਦਾ ਪੁੱਤਰ ਚੰਦੂ ਸੀ ਜਿਹੜਾ ਸ਼ਰਬਤ ਲੈ ਕੇ ਆਇਆ ਸੀ ਪਾਣ ਨੂੰ।
ਹੂੰ
ਉਹ ਤੁਸੀਂ ਹੈਰਾਨ ਹੀ ਹੋ ਜਾਓਗੇ ਕਿ ਰਾਗੀ ਸਿੰਘ ਨੂੰ ਵੀ ਪਤਾ ਹੀ ਨਹੀਂ ਸੀ। ਉਹਨਾਂ ਨੇ ਕਿਹਾ ਦੇਣੀ ਹੈ, ਮਨਾਉਣ ਲਈ ਆਇਆ, ਹੁਣ ਇਹਦਾ ਇਤਿਹਾਸ ਕਿਉਂ ਰਟਣ ਦੀ ਲੋੜ ਹੈ। ਯਾਨੀ ਇਸ ਹੱਦ ਤੱਕ ਇਹ ਜੋ ਇੰਟਰਨੈਟ, ਬਹੁਤੇ ਬੱਚਿਆਂ ਨੂੰ ਜਦੋਂ ਪੁੱਛਿਆ ਗਿਆ ਤੁਸੀਂ ਇਹ ਸਾਰੀਆਂ ਚੀਜ਼ਾਂ ਕਿੱਥੋਂ ਸਿੱਖੀਆਂ ਨੇ, ਤਾਂ ਉਹਨਾਂ ਨੇ ਕਿਹਾ ਜੀ ਅਸੀਂ ਇਹ ਇੰਟਰਨੈਟ ਤੋਂ।
ਹੂੰ
ਯਾਨੀ ਸਾਡੇ ਮਾਪੇ ਕੁਝ ਵੀ ਸਾਂਝਾ ਕਰਨ ਨੂੰ ਜੇ ਤਿਆਰ ਨਹੀਂ, ਤਾਂ ਇਹ ਭਿਆਨਕ ਤਸਵੀਰ ਸਾਡੇ ਕੋਲ ਪਹੁੰਚ ਰਹੀ ਹੈ, ਜਿੱਥੇ ਬੱਚੇ ਗਿਆਨ ਲੈਣ ਲਈ ਤੁਸੀਂ ਸਮਝ ਹੀ ਸਕਦੇ ਹੋ ਦੋ ਪੁਆਇੰਟ ਅੱਠ ਫੀਸਦ, ਜਿੱਥੇ ਅਹ, ਇੰਨਾ ਕੁਛ ਕੂੜ ਕਬਾੜ ਆਪਣੇ ਮਨ ਵਿੱਚ ਭਰ ਕੇ ਜਿਸ ਢੰਗ ਨਾਲ ਉਹ ਤਿਆਰ ਹੋ ਰਹੇ ਨੇ, ਇਹ ਡੇਂਜਰਸ ਵਾਰਨਿੰਗਸ ਨੇ ਐਕਚੁਅਲੀ।
ਹੂੰ ਹੂੰ
ਇਹ ਤਾਂ ਕੀ ਡੇਂਜਰਸ ਤਾਂ ਹੈ ਹੀ ਹੈ ਕਿ ਤੁਸੀਂ ਅ, ਅੱਗੋਂ ਆਉਣ ਵਾਲੇ ਚੁਫੇਰੇ ਗੈਂਗਸਟਰ ਦੇਖੋਗੇ, ਕ੍ਰਾਈਮ ਰੇਟ ਇਨਕਰੀਜ਼ ਹੁੰਦਾ ਦੇਖੋਗੇ, ਡਰੱਗੀਜ਼ ਦੇਖੋਗੇ, ਡਿਪਰੈਸ਼ਨ, ਸੁਸਾਈਡ।
ਹੂੰ ਹੂੰ
ਇਹ ਸਾਡਾ ਆਉਣ ਵਾਲਾ ਸਮਾਂ ਜੇ ਜਿੱਥੇ ਯੰਗ ਮੌਤਾਂ ਹੋਣਗੀਆਂ, ਉਹ ਨਹੀਂ ਬਰਦਾਸ਼ਤ ਹੋਣੀਆਂ। ਸੋ ਟਰੀਟਮੈਂਟ ਜੇ ਦੀ ਪ੍ਰੋਪਰ, ਇਹ ਐਡਿਕਸ਼ਨ ਇਹਨੂੰ ਨਸ਼ੇ ਤੋਂ ਵੀ ਮਾੜੀ ਗਿਣੀ ਜਾ ਚੁੱਕੀ ਹੈ। ਇਹਦਾ ਇਲਾਜ ਵਜੋਂ ਇਹਨਾਂ ਨੂੰ ਮਹੀਨਾ ਭਰ ਲਈ ਆਫ ਦੀ ਯਾਨੀ ਸਕਰੀਨ ਟਾਈਮ ਕਰਨਾ ਪੈਂਦਾ ਕਿ ਮੋਬਾਈਲ ਨਹੀਂ, ਕੰਪਿਊਟਰਸ ਨਹੀਂ, ਲੈਪਟਾਪਸ ਨਹੀਂ, ਕੋਈ ਨਹੀਂ, ਕੁਝ ਵੀ ਨਹੀਂ, ਤੁਸੀਂ ਨੇਚਰ ਨਾਲ ਜੁੜੋ।
ਹੂੰ
ਯਾਨੀ ਇਹ ਇਲਾਜ ਅੰਤਰਰਾਸ਼ਟਰੀ ਪੱਧਰ ਤੇ ਹੈ, ਜਿੱਥੇ ਤੁਸੀਂ ਟੋਟਲ ਆਫ ਕਰ ਦਿੰਦੇ ਹੋ ਕਿ ਤੁਸੀਂ ਹੁਣ ਆਪਣੇ ਆਪ ਨੂੰ ਸਹਿਜ ਲਿਆਓ, ਕੁਦਰਤ ਨਾਲ ਜੋੜੋ।
ਜੀ
ਉਸ 'ਚ ਇਹ ਸ਼ਬਦ ਨੇ ਟਰੀਟਮੈਂਟ ਦੇ ਪਲਾਨ 'ਚ ਦੱਸਦੀ ਹਾਂ, ਉਹਦੇ 'ਚ ਕਿਹਾ ਜਾਂਦਾ ਹੈ ਮੈਡੀਟੇਸ਼ਨ ਕਰੋ, ਕੁਦਰਤ ਨਾਲ ਜੁੜੋ, ਸੈਰ ਕਰੋ, ਦੇਖੋ ਚੁਫੇਰੇ ਪਾਣੀ ਦੇਖੋ, ਦਰਖਤ ਦੇਖੋ, ਫੁੱਲ ਦੇਖੋ, ਇਹ ਕਿਹਾ ਜਾਂਦਾ ਹੈ।
ਜੀ ਜੀ ਹੂੰ
ਮਧੁਰ ਸੰਗੀਤ ਸੁਣੋ।
ਹੂੰ ਹੂੰ
ਯਾਨੀ ਵਾਪਸ ਉਸੇ ਹੀ ਥਾਂ ਤੇ ਜਿੱਥੇ ਕਿਹਾ ਜਾਂਦਾ ਆਪਣੇ ਦੋਸਤਾਂ ਮਿੱਤਰਾਂ ਨਾਲ ਤੁਸੀਂ ਗੱਲਾਂ ਸਾਂਝੀਆਂ ਕਰੋ, ਹੱਸੋ, ਖੇਡੋ, ਪੁਰਾਣੀਆਂ ਗੱਲਾਂ ਆਪਣੇ ਇਤਿਹਾਸ ਵਿੱਚ ਆਪਣੇ ਮਾਪਿਆਂ ਨਾਲ, ਆਪਣੇ ਬਜ਼ੁਰਗਾਂ ਨਾਲ, ਉਹਨਾਂ ਨਾਲ ਦੁਬਾਰਾ ਮਿਲੋ।
ਹੂੰ ਜੀ
ਇਹ ਇਲਾਜ ਵਜੋਂ ਕਿਤਾਬ 'ਚ ਲਿਖਿਆ ਗਿਆ।
ਹੂੰ
ਅਸੀਂ ਵਾਰ-ਵਾਰ ਇਹੀ ਚੀਜ਼ਾਂ ਕਹੀ ਜਾ ਰਹੇ ਹਾਂ ਕਿ ਬੱਚਿਆਂ ਨੂੰ ਉਸ ਵਿਗਾੜ 'ਚ ਲਿਆ ਕੇ ਫਿਰ ਠੀਕ ਕਰਨਾ, ਫਿਰ ਇਲਾਜ ਕਰਨਾ, ਤਾਂ prevention is always better than cure.
ਹੂੰ ਹੂੰ
ਅਸੀਂ ਤਾਂ ਪਰਹੇਜ਼ ਨੂੰ ਹੀ ਕਵਾਂਗੇ, ਤੁਸੀਂ ਉਸ ਪਾਸੇ ਵੱਲ ਧਿਆਨ ਦਿਓਗੇ ਤਾਂ ਲੰਮੀ ਉਮਰ ਭੋਗ ਸਕਦੇ ਹੋ, ਵਰਨਾ ਪਲਾਸਟਿਕਸ ਨਾਲ ਡਿਫਾਰਮਡ ਬੱਚੇ ਹੋਣੇ ਇਹ ਤਾਂ ਹੁਣ ਸਾਬਤ ਹੋਏ ਤੱਥ।
ਜੀ ਜੀ ਬਿਲਕੁਲ
ਨਕਾਰਾ ਹੋਏ ਬੱਚੇ ਤੁਸੀਂ ਕੀ ਕਰੋਗੇ ਜੇ ਆਪਣੇ
ਬਿਲਕੁਲ। ਤੇ ਡਾਕਟਰ ਸਾਹਿਬ, ਆਖਰ 'ਚ ਆਖਰ 'ਚ ਇੱਕ ਦੇਖੋ, ਇਹਨਾਂ ਚੀਜ਼ਾਂ ਲਈ ਅਸੀਂ ਅਕਸਰ ਕਹਿੰਦੇ ਹਾਂ ਕਿ ਸਾਨੂੰ ਸਟਾਰ, ਸਾਨੂੰ ਮੀਡੀਆ, ਸਾਨੂੰ ਸਰਕਾਰਾਂ ਮਗਰ ਲਾਉਂਦੀਆਂ ਨੇ। ਜੇ ਅਸੀਂ ਜ਼ਹਿਰਾਂ ਪਾਉਂਦੇ ਹਾਂ ਤਾਂ ਵੀ ਸਰਕਾਰਾਂ ਦੋਸ਼ੀ ਨੇ, ਆ ਸਾਡਾ ਕੋਈ ਦੋਸ਼ ਨਹੀਂ ਹੈ। ਜੇ ਅਸੀਂ ਸੁਸਾਈਡ ਕਰਦੇ ਹਾਂ ਤਾਂ ਵੀ ਸਰਕਾਰਾਂ ਦੋਸ਼ੀ ਨੇ, ਜੇ ਅਸੀਂ ਮੈਰਿਜ ਪੈਲਸਾਂ ਤੇ ਕਰੋੜਾਂ ਰੁਪਏ ਖਰਚ ਕਰਦੇ ਹਾਂ ਤਾਂ ਵੀ ਸਰਕਾਰਾਂ ਦੋਸ਼ੀ ਨੇ, ਮੈਂ ਕੋਈ ਦੋਸ਼ੀ ਨਹੀਂ ਹਾਂ ਆਪਣੇ ਆਪ ਦਾ। ਇਸ ਸਿਲਸਿਲੇ 'ਚ ਬੜੇ ਆਰਾਮ ਨਾਲ ਦੂਸਰੇ ਦੇ ਗਲ ਬਲਾ ਪਾ ਕੇ ਅਸੀਂ ਬਚਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਤੁਸੀਂ ਵੇਖੋ ਕਿ ਜਿਹੜੇ ਹਾਲੀਵੁੱਡ ਦੇ ਸੈਲੀਬ੍ਰਿਟੀਜ਼ ਨੇ, ਪਿਛਲੇ ਲੰਮੇ ਸਮੇਂ ਤੋਂ ਬਹੁਤ ਸਾਰੇ ਸੈਲੀਬ੍ਰਿਟੀਜ਼, ਹਾਲਾਂਕਿ ਇਹਨਾਂ ਦਾ ਇੱਕ ਬਲੌਗ ਕਰੋੜਾਂ ਰੁਪਈਆ ਕਮਾ ਕੇ ਦੇ ਸਕਦਾ ਹੈ। ਤੁਸੀਂ ਵੀ ਕਈ ਵਾਰੀ ਜਾਂਦੇ ਹੁੰਦੇ ਹੋ ਭਾਜੀ ਹੋਰਾਂ ਨਾਲ, ਡਾਕਟਰ ਗੁਰਪਾਲ ਹੋਰਾਂ ਨਾਲ, ਮੈਂ ਵੀ ਕਹਿਣਾ ਹੁੰਦਾ ਕਿ ਤੁਸੀਂ ਭੈਣ ਰਾਣੀ ਕੁਛ ਬਣਾ ਕੇ ਲਿਆ ਕਰੋ, ਬਲੌਗਿੰਗ ਕਰਿਆ ਕਰੋ। ਤੁਸੀਂ ਕਹਿੰਦੇ ਨਾ ਵੀਰਾ, ਆਪਾਂ ਤੋਂ ਇਹ ਕੰਮ ਨਹੀਂ ਹੁੰਦਾ। ਖਾਸ ਕਰਕੇ ਜਿਵੇਂ ਤੁਸੀਂ ਕਿਤਾਬਾਂ ਲਿਖੀਆਂ ਨੇ, ਫੂਡ ਜਰਨਲਿਜ਼ਮ ਤੇ ਕੰਮ ਹੈ, ਬਹੁਤ ਪੜ੍ਹਨਯੋਗ ਕਿਤਾਬਾਂ ਨੇ ਕਿ ਆਹ ਮੈਡੀਸਨ ਦੀ ਲੋੜ ਨਹੀਂ, ਇਹਦੇ ਲਈ ਤੁਸੀਂ ਲਸਣ, ਪਿਆਜ਼ ਜਾਂ ਹੋਰ ਚੀਜ਼ਾਂ ਦਾ ਇਸਤੇਮਾਲ ਕਰ ਲਓ। ਉਹਦਾ ਸਾਇੰਟੀਫਿਕ ਨਾਂ ਦਿੱਤੇ ਨੇ ਕਿ ਕਿਹੜੀ ਮੈਡੀਸਨ ਦੀ ਜਿਹੜੀ ਘਾਟ ਉਹ ਫਲਾਣੀ ਸਬਜ਼ੀ ਚੋਂ ਪੈਦਾ ਕੀਤੀ ਜਾ ਸਕਦੀ ਹੈ, ਖੁੰਬਾਂ ਚੋਂ ਪੈਦਾ ਲੱਭੀ ਜਾ ਸਕਦੀ ਹੈ। ਪਰ ਅਸੀਂ ਨਾ ਪੜ੍ਹਨਾ, ਨਾ ਉਸ ਚੀਜ਼ ਨੂੰ ਅਸੀਂ ਵੇਖਣਾ। ਹੁਣ ਜਿਹੜੇ ਸੈਲੀਬ੍ਰਿਟੀਜ਼ ਨੇ ਭੈਣ ਰਾਣੀ ਹੈ, ਜਿਹੜੇ ਅਭਿਨੇਤਾ ਟੌਮ ਹਾਲੈਂਡ ਤੇ ਗਾਇਕਾ ਸ਼ੇਰਨ ਵਰਗੇ ਜਿਹੜੇ ਵੱਡੇ ਸਟਾਰ ਨੇ ਦੁਨੀਆ ਦੇ, ਜਿਨ੍ਹਾਂ ਦਾ ਇੱਕ ਕਲਿੱਕ ਦਾ ਕਰੋੜਾਂ ਰੁਪਈਆ ਤੱਕ ਉਹਨਾਂ ਨੂੰ ਆ ਜਾਂਦਾ, ਭਾਵੇਂ ਉਹ ਇੰਸਟਾ ਤੇ ਨੇ ਕਿਤੇ ਵੀ ਨੇ, ਉਹ ਜਿਹੜੇ ਦਰਜਨਾਂ ਸਟਾਰ ਨੇ ਉਹ ਸੋਸ਼ਲ ਸਾਈਟਸ ਤੋਂ ਲਾਂਭੇ ਹੋ ਰਹੇ ਨੇ। ਇਸ ਸੰਬੰਧੀ ਇਹ ਜਿਹੜੇ ਸਟਾਰ ਨੇ, ਹਾਲੀਵੁੱਡ ਸਟਾਰ ਐਕਟਰ ਟੌਮ ਤੇ ਗਾਇਕ ਐਂਡ ਸ਼ੇਰਨ, ਮਾਡਲ ਗਿਗੀ ਹੀਥ ਤੇ ਨਿਕ ਜੋਨਸ ਤੇ ਹੋਰ ਬਹੁਤ ਸਾਰੇ ਜਿਹੜੇ ਸਟਾਰ ਨੇ ਉਹ ਸੋਸ਼ਲ ਮੀਡੀਆ ਤੋਂ ਕਿਨਾਰਾ ਕਰ ਗਏ ਨੇ। ਹੁਣ ਜੇ ਪਹਿਲ ਉਹਨਾਂ ਨੇ ਕੀਤੀ ਆ ਤੇ ਇੱਧਰ ਇਸ ਤੋਂ ਪਿੱਛੇ ਹਟਣ ਦੀ ਵੀ ਪਹਿਲ ਉਹ ਲੋਕ ਕਰਦੇ ਨੇ।
ਹਾਂ ਬਿਲਕੁਲ।
ਪਰ ਅਸੀਂ ਤਾਂ ਗੱਲ ਇਹ ਆ ਕਿ ਬੱਚਿਆਂ ਤੱਕ ਛੋਟੀ ਛੋਟੀ ਬਲੌਗਿੰਗ ਹੋਣ ਲੱਗ ਪਈ ਹੈ। ਜੇ ਉਹਨਾਂ ਨੇ ਸਾਨੂੰ ਲਾਇਆ ਤਾਂ ਜੇ ਉਹਨਾਂ ਨੇ ਸਾਨੂੰ ਹਟਣ ਵਾਲੇ ਪਾਸੇ ਲਾਇਆ ਕਿ ਬੇਲੋੜੀ ਸਕਰੀਨ ਟਾਈਮ ਤੋਂ ਬਚੀਏ, ਤਾਂ ਅਸੀਂ ਉਸ ਪਾਸੇ ਕਿਉਂ ਨਹੀਂ ਆ ਰਹੇ? ਅੱਜ ਰੇਡੀਓ ਹੈ, ਉਹ ਵੀ ਟੈਲੀਵਿਜ਼ਨ ਹੋ ਗਿਆ। ਰੇਡੀਓ ਸਟੂਡੀਓ 'ਚ ਬੰਦਾ ਬੈਠਾ ਵੀ ਲਾਈਵ ਕਰਨ ਨੂੰ ਮਜਬੂਰ ਹੋ ਗਿਆ। ਟਰੱਕਿੰਗ ਕਰਦੇ ਮੁੰਡੇ ਨੇ, ਮੈਂ ਐਸੇ ਕਰਕੇ ਰੇਡੀਓ ਸ਼ੁਰੂ ਕੀਤਾ ਸੀ ਕਿ ਜਿਹੜੇ ਟਰੱਕਿੰਗ ਕਰਦੇ ਨੇ ਭੈਣ ਰਾਣੀਏ, ਉਹਨਾਂ ਨੇ ਸਕਰੀਨ ਲਾਈ ਹੁੰਦੀ ਹੈ। ਠੀਕ ਹੈ, ਕੋਈ ਵੀਡੀਓ ਵੇਖਣਾ, ਕੋਈ ਇਨਸੀਡੈਂਟ ਵੇਖਣਾ, ਇੱਕ ਤਸਵੀਰ ਹਜ਼ਾਰ ਸ਼ਬਦ ਪੇਸ਼ ਕਰਦੀ ਹੈ, ਇੱਕ ਵੀਡੀਓ ਕਈ ਹਜ਼ਾਰ ਸ਼ਬਦ ਪੇਸ਼ ਕਰਦੀ ਹੈ, ਉਹ ਠੀਕ ਹੈ। ਪਰ ਜਦੋਂ ਆਪਾਂ ਬ੍ਰੌਡਕਾਸਟਰ ਹਾਂ, ਤੁਸੀਂ ਬੋਲ ਰਹੇ ਹੋ, ਮੈਂ ਬੋਲ ਰਿਹਾ, ਰਵੀਸ਼ ਕੁਮਾਰ ਬੋਲ ਰਿਹਾ, ਉਹ ਤਾਂ ਉਹੀ ਫੇਸ ਹੈ, ਉਹ ਤੁਸੀਂ ਸੁਣ ਕੇ ਵੀ ਸਾਰ ਸਕਦੇ ਹੋ, ਆਡੀਓ ਤੋਂ ਕੰਮ ਲੈ ਸਕਦੇ ਹੋ, ਹੱਥ ਕਾਰ ਵੱਲ ਕੰਨ ਯਾਰ ਵੱਲ, ਸੋ ਉਹ ਆਡੀਓ ਨਹੀਂ ਅਸੀਂ ਸੁਣਨਾ ਚਾਹੁੰਦੇ। ਹੁਣ ਜਿਹੜੇ ਇਹ ਹਾਲੀਵੁੱਡ ਵਾਲੇ ਸਟਾਰਾਂ ਨੇ ਪਹਿਲ ਕੀਤੀ ਆ, ਉਹ ਇਸ ਤੋਂ ਲਾਂਭੇ ਹੋ ਗਏ ਨੇ, ਤੇ ਆਮ ਲੋਕਾਂ ਤੱਕ ਇਹ ਸੁਨੇਹਾ ਕਦੋਂ ਜਾਏਗਾ? ਤੇ ਕੁਝ ਹੋਰ ਅਪਡੇਟ ਹੋਵੇ ਉਹ ਵੀ ਕੰਪਲੀਟ ਕਰ ਦਿਓ ਪਲੀਜ਼ ਇਸ ਵਿਸ਼ੇ ਤੇ ਜੀ।
ਮੈਂ ਜ਼ਰੂਰ ਇਸ ਚੀਜ਼ ਨੂੰ ਸਾਂਝਾ ਕਰਨਾ ਚਾਹਾਂਗੀ। ਸਗੋਂ ਇਹਦੇ ਵਿੱਚ ਮੈਂ ਤਾਂ ਤੁਹਾਡੀ ਧੰਨਵਾਦੀ ਹਾਂ ਕਿ ਤੁਸੀਂ ਇਹ ਜ਼ਿਕਰ ਛੇੜਿਆ, ਕਿਉਂਕਿ ਮੈਂ ਫੇਸਬੁੱਕ ਤੇ ਨਹੀਂ ਹਾਂ। ਜੇ ਤੁਹਾਡੇ ਰਾਹੀਂ ਸੁਨੇਹਾ ਪਹੁੰਚ ਜਾਏ, ਪਤਾ ਨਹੀਂ ਕਿਸਨੇ ਮੇਰੀ ਫੇਸਬੁੱਕ ਤੇ ਲਾ ਕੇ ਮੇਰੇ ਨਾਮ ਥੱਲੇ ਕੌਣ ਚਲਾ ਰਿਹਾ, ਨਾ ਉਹ ਬੰਦ ਕਰਨ ਨਾ ਕੁਛ, ਤੇ ਮੇਰਾ ਮੈਂ ਬਿਲਕੁਲ ਨਹੀਂ ਹਾਂ, ਤੁਹਾਡੇ ਰਾਹੀਂ ਉਹ ਸੁਨੇਹਾ ਦੇ ਦਿਆਂ।
ਹੂੰ
ਭਾਵੇਂ ਇਹਦੇ ਕਹਿ ਦਿੰਦੇ ਨੇ ਸੋਲ੍ਹਵੀਂ ਸਦੀ ਦੀ ਹੈ ਵੀ ਜੇ ਫੇਸਬੁੱਕ ਤੇ ਨਹੀਂ ਹੈ, ਪਰ ਮੈਨੂੰ ਲੱਗਦਾ ਕਿ ਉਸ ਟਾਈਮ ਜੇ ਮੈਂ ਕੁਛ ਲਿਖ ਸਕਦੀ ਹਾਂ, ਕੁਛ ਸਕਦੀ ਹਾਂ, ਤਾਂ ਮੈਨੂੰ ਲੱਗਦਾ ਉਹਦੇ ਨਾਲ ਬਹੁਤ ਸ਼ਾਂਤ ਵੀ ਮਹਿਸੂਸ ਹੋਇਆ ਜਾਂਦਾ।
ਹੂੰ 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 ਹੂੰ
ਤੁਹਾਨੂੰ ਆਪਣੀ ਨਵੀਂ ਕੁਛ ਨਾ ਕੁਛ ਵਿਚਾਰਧਾਰਾ ਨੂੰ ਸੇਧ ਦੇਣ ਲਈ ਕੁਛ ਮਿਲਦਾ ਵੀ ਹੈ, ਤੇ ਫਿਰ ਉਹਦੇ ਰਾਹੀਂ ਜਿਵੇਂ ਤੁਸੀਂ ਕੁਛ ਸੋਚਣ ਸਮਝਣ ਦੀ ਕੋਸ਼ਿਸ਼ ਵੀ ਕਰਦੇ ਹੋ ਤੇ ਲੱਗਦਾ ਕਿ ਦਿਮਾਗ ਉਨੀ ਕੁ ਦੇਰ ਤੰਦਰੁਸਤ ਰਹਿੰਦਾ।
ਹੂੰ
ਸੋ ਇਹੋ ਅਸੀਂ ਬੱਚਿਆਂ ਨੂੰ ਵੀ ਸਿਖਾਉਂਦੇ ਹਾਂ ਕਿ ਕੁਦਰਤ ਨਾਲ ਜੁੜੋ, ਕੁਦਰਤ ਵਿੱਚ ਉਹ ਚੀਜ਼ਾਂ ਮਿਲ ਜਾਂਦੀਆਂ ਨੇ ਜਿਹੜੀਆਂ ਸ਼ਾਇਦ ਅਸੀਂ ਕਦੇ ਸੋਚਦੇ ਹੀ ਨਹੀਂ, ਵੇਖਦੇ ਹੀ ਨਹੀਂ ਕਿ ਇਹ ਵੀ ਚੀਜ਼ ਹੋ ਸਕਦੀ ਹੈ।
ਹੂੰ ਹੂੰ ਜੀ
ਸੋ ਇਹ ਵਾਰਨਿੰਗਸ ਜਿਵੇਂ ਦੋ ਸਾਲ ਦੇ ਬੱਚੇ ਤੱਕ ਨੂੰ ਕਿਹਾ ਨਾ ਕੀਤੀ ਜਾਏ, ਬਿਲਕੁਲ ਇੰਝ ਹੀ ਅਡਲਟਸ ਲਈ ਵੀ ਸਿਰਫ ਇੰਨਾ ਕੀ ਜੇ ਸ਼ੁਰੂ ਕਰ ਲਓ, ਸਿਰਫ ਇੰਨਾ, ਰਾਤ ਸੌਣ ਤੋਂ ਦੋ ਘੰਟੇ ਪਹਿਲਾਂ, ਸਿਰਫ ਦੋ ਘੰਟੇ, ਸਿਰਫ ਸਾਰੀ ਆਪਣੀ ਚੌਵੀ ਘੰਟਿਆਂ ਚੋਂ ਉਹ ਦੋ ਘੰਟੇ ਦੇ ਦਿਓ ਆਫ ਸਕਰੀਨ, ਤੇ ਫਿਰ ਵੇਖੋ ਕੀ ਤਬਦੀਲੀ ਸਿਰਫ ਇੱਕ ਹਫ਼ਤੇ 'ਚ, ਇਸ ਤੋਂ ਵੱਧ ਨਹੀਂ।
ਹੂੰ
ਅਜ਼ਮਾ ਲਓ, ਤੁਹਾਡੇ ਹੱਥ 'ਚ ਫੋਨ ਹੈ, ਸੌਣ ਤੋਂ ਦੋ ਘੰਟੇ ਪਹਿਲਾਂ ਮੋਬਾਈਲ ਬੰਦ ਕਰ ਦਿਓ।
ਮਸਲਨ ਦੋ ਘੰਟੇ ਪਹਿਲਾਂ ਆਫ ਕਰ ਦਿਓ ਸਕਰੀਨ, ਫਿਰ ਆਏਗੀ ਗੂੜ੍ਹੀ ਨੀਂਦ, ਹੈ ਨਾ?
ਹਾਂ, ਬਹੁਤ ਸੋਹਣੀ ਨੀਂਦ ਆਏਗੀ।
ਜੇ ਕਿਤੇ ਕਿਤਾਬ ਚੱਕ ਲਓ।
ਪਰ ਉਹ
ਅੱਛਾ, ਕਿਤਾਬਾਂ ਦੇ ਬਾਰੇ ਮੈਂ ਫਿਰ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀ, ਤੁਹਾਡੀਆਂ ਕਈ ਕਿਤਾਬਾਂ ਆਊਟ ਆਫ ਪ੍ਰਿੰਟ ਹੋਣਗੀਆਂ। ਤੁਹਾਡੀਆਂ ਜਿਹੜੀਆਂ ਬੁੱਕਸ ਨੇ ਫੂਡ ਜਰਨਲਿਜ਼ਮ ਤੇ ਜਾਂ ਹੋਰ ਕਿਹੜੇ ਪਬਲਿਸ਼ਰ ਦੀਆਂ ਨੇ, ਇੱਕ ਵਾਰੀ ਜ਼ਰੂਰ ਪਲੀਜ਼ ਦੱਸ ਦਿਓ ਕਿੱਥੋਂ ਮਿਲ ਸਕਦੀਆਂ ਨੇ ਕੋਈ ਪੜ੍ਹਨ ਵਾਲਾ।
ਕੋਲ ਵੀ ਸਿੰਘ ਬ੍ਰਦਰਜ਼ ਕੋਲ ਨੇ, ਤਰਕ ਭਾਰਤੀ ਪ੍ਰਕਾਸ਼ਨ ਕੋਲ ਨੇ, ਕੁਝ ਕੈਨੇਡਾ ਛਪੀਆਂ ਨੇ, ਕੁਝ ਇਸ ਵੇਲੇ ਭਾਰਤ ਸਰਕਾਰ ਵੱਲੋਂ ਵੀ ਛਾਪੀਆਂ ਗਈਆਂ ਨੇ, ਤੇ ਤਾਂ ਸਕੂਲਾਂ 'ਚ ਕਿਤਾਬਾਂ ਸਕੂਲਾਂ 'ਚ ਵੀ ਲੱਗ ਗਏ ਨੇ ਲੇਖ, ਤੇ ਕੁਝ ਪਾਕਿਸਤਾਨ 'ਚ ਛਪੀਆਂ ਸੀਗੀਆਂ ਉਹ ਵੀ ਨੇ।
ਹੂੰ ਹੂੰ ਜੀ
ਤੇ ਹੁਣ ਇਸ ਵੇਲੇ ਤਾਂ ਵੈਸੇ ਬੀਐਡ ਕਰਦਿਆਂ ਲਈ ਵੀ ਜਾਂ ਪੀ ਐਚ ਡੀ ਵਿੱਚ ਵੀ ਉਹ ਮੇਰੀ ਕਿਤਾਬਾਂ ਹੁਣ ਇਸ ਵੇਲੇ ਵਰਤੀਆਂ ਜਾ ਰਹੀਆਂ ਨੇ।
ਜੀ
ਸੋ ਸ਼ੁਕਰ ਹੈ ਸਾਰੇ ਉਹਨਾਂ ਟੀਚਰ ਸਾਹਿਬਾਨ ਦਾ ਜਿਨ੍ਹਾਂ ਨੇ ਇਹ ਕਰਾਏ।
ਪੜ੍ਹਨ ਨਾਲ ਪੰਜਾਬੀਆਂ ਨੂੰ ਨੀਂਦ ਬਹੁਤ ਆਉਂਦੀ ਹੈ ਭੈਣ ਰਾਣੀ, ਪੰਜਾਬੀ ਕਿਤਾਬ ਚੱਕ ਲੈਣ ਜਦ ਨੀਂਦ ਆ ਜਾਂਦੀ ਹੈ। ਇਸ ਕਰਕੇ ਉਹ ਲਿਸਟ ਪਾ ਦਿਆਂਗੇ ਆਪਾਂ, ਸ਼ਾਇਦ ਉੱਥੋਂ ਵੇਖ ਕੇ ਕਿਸੇ ਨੂੰ ਨੀਂਦ ਆਉਣ ਲੱਗ ਜੇ ਅੱਛਾ ਪੜ੍ਹ ਕੇ।
ਬਸ ਉਹੀ ਪਰ ਇਹ ਮੈਂ ਦਾਅਵਾ ਕਰ ਸਕਦੀ ਹਾਂ ਕਿ ਉਸ ਪੜ੍ਹਾਈ ਦੇ ਨਾਲ ਉਹਨਾਂ ਦਾ ਬਲੱਡ ਪ੍ਰੈਸ਼ਰ, ਸ਼ੂਗਰ, ਇਹ ਦੋ ਰੋਗ ਜ਼ਰੂਰ ਤੁਸੀਂ ਦੇਖੋਗੇ ਤਬਦੀਲੀ। ਮੈਂ ਤਾਂ ਹੀ ਕਹਿ ਰਹੀ ਹਾਂ ਕਿ ਇੱਕ ਹਫ਼ਤਾ, ਕੁੱਲ ਇੱਕ ਹਫ਼ਤਾ ਸਿਰਫ ਦੇ ਦਿਓ, ਤੁਸੀਂ ਤਬਦੀਲੀ ਮਹਿਸੂਸ ਕਰ ਲਓ ਤੇ ਫਿਰ ਸਾਡੇ ਇਸ ਨਾਲ ਸਾਂਝਾ ਜ਼ਰੂਰ ਕਰਿਓ। Tiwana Radio 'ਚ ਸਾਨੂੰ ਦੱਸਿਓ ਤੇ ਭਾਵੇਂ ਟੀਵੀ 'ਚ ਸਾਨੂੰ ਦੱਸਿਓ ਜ਼ਰੂਰ ਵੀ ਇੱਕ ਹਫ਼ਤੇ 'ਚ ਤਬਦੀਲੀ ਕੀ ਨਜ਼ਰ ਆਈ, ਤੇ ਜਿਹੜਾ ਉਸ ਇੱਕ ਹਫ਼ਤਾ ਤੁਸੀਂ ਜੋ ਵੀ ਕੁਛ ਪੜ੍ਹੇ ਉਹਦੇ ਨਾਲ ਤੁਹਾਨੂੰ ਅੰਦਰ ਕੁਛ ਤਬਦੀਲੀ ਮਹਿਸੂਸ ਹੋਈ, ਤੁਹਾਨੂੰ ਮਾਨਸਿਕ ਪੱਖੋਂ, ਸਰੀਰਕ ਪੱਖੋਂ ਬਹੁਤ ਤਬਦੀਲੀਆਂ ਦਿਸਣਗੀਆਂ।
ਹੂੰ
ਤੇ ਉਹ ਦੋ ਘੰਟਿਆਂ ਵਿੱਚ ਰਤਾ ਕੁ ਟਹਿਲੋ ਵੀ ਤੇ ਕੰਨਾਂ ਨੂੰ ਬੰਦ ਨਾ ਕਰਿਓ, ਮਧੁਰ ਸੰਗੀਤ ਜ਼ਰੂਰ ਸੁਣ ਲਓ ਤੇ ਫਿਰ ਤੁਸੀਂ ਕਮਾਲ ਹੀ ਵਾਪਰਦਾ ਦੇਖੋਗੇ।
ਹੂੰ ਖਾਸ ਕਰਕੇ ਮਾੜੀਆਂ ਚੀਜ਼ਾਂ ਖੁੰਬਾਂ ਵਾਂਗੂ ਵੱਧ ਗਈਆਂ ਨੇ, ਪਰ ਇੰਨੀ ਦਿਨੀ ਖੁੰਬਾਂ ਦਾ ਖੂਬ ਸੈਸ਼ਨ ਹੈ। ਇੰਨੀ ਦਿਨੀ ਸਰਦੀਆਂ 'ਚ ਖੁੰਬ ਬੜੀ ਆਰਗੈਨਿਕ ਹੁੰਦੀ ਹੈ, ਨਾਨ ਏਸੀ ਪਲਾਂਟ 'ਚੋਂ ਆਉਂਦੀ ਹੈ ਲੋਕਲ। ਸੋ ਇਸ ਕਰਕੇ ਖੁੰਬਾਂ ਦੇ ਬਾਰੇ ਬੜਾ ਕਮਾਲ ਦਾ ਆਰਟੀਕਲ ਹੈ, ਉਹ ਤਾਂ ਚਲੋ ਮੈਂ ਸਾਂਝਾ ਕਰ ਦਿਆਂਗਾ ਕਿ ਖੁੰਬ ਖਾਣੀ ਚਾਹੀਦੀ ਹੈ, ਖੁੰਬ ਠੱਪਣੀ ਠਪਾਉਣੀ ਨਹੀਂ ਚਾਹੀਦੀ ਜੀ। ਸੋ ਸੋ ਦੋਸਤੋ, ਇਹ ਸੀ ਗੱਲਬਾਤ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ ਨਾਲ। ਜਿਹੜਾ ਫੂਡ ਜਰਨਲਿਜ਼ਮ ਵਾਲਾ ਉਹ ਕਦੇ ਆਪਾਂ ਸਾਂਝਾ ਨਹੀਂ ਕੀਤਾ, ਬੜੀ ਦੇਰ ਪਹਿਲਾਂ ਕੀਤਾ ਸੀ। ਭਾਵੇਂ ਪਿਆਜ਼ ਹੈ ਕਿ ਪਿਆਜ਼ ਦੇ ਉੱਤੇ ਜਿਹੜਾ ਕਾਲਾ ਪਾਣਾ ਹੈ ਉਹ ਕਿੰਨਾ
ਪ੍ਰੋਗਰਾਮ ਜੀ ਵਾਅਦਾ ਰਿਹਾ ਖੁੰਬਾਂ ਤੇ ਹੀ ਕਰਾਂਗੇ, ਉਹਦੀ ਡਿਟੇਲਡ ਰਿਸਰਚ, ਕਿਉਂਕਿ ਜਿਹੜਾ ਇੱਕ ਪਹਿਲਾਂ ਜੋ ਕਿਤਾਬ ਵਿੱਚ ਮੇਰੇ ਲਿਖਿਆ ਵੀ ਹੋਇਆ, ਕੁਝ ਉਸ ਤੋਂ ਬਾਅਦ ਵੀ ਆਈਆਂ ਨੇ,
ਉਸ ਤੋਂ ਬਾਅਦ ਵੀ ਆਏ ਆਰਟੀਕਲ। ਹਾਂ,
ਜ਼ਰੂਰ ਸਾਂਝੇ ਕਰਾਂਗੇ। ਅਗਲੀ ਪ੍ਰੋਗਰਾਮ ਮੇਰਾ ਖਿਆਲ ਹੈ ਆਪਾਂ ਖੁੰਬਾਂ ਤੇ ਜ਼ਰੂਰ ਕਰਾਂਗੇ ਜੀ, ਇਹ ਵਾਅਦਾ ਰਿਹਾ
ਜੀ। ਸੋ ਡਾਕਟਰ ਹਰਸ਼ਿੰਦਰ ਕੌਰ ਭੈਣ ਰਾਣੀ, ਬਹੁਤ ਬਹੁਤ ਧੰਨਵਾਦ। ਸੋ ਇਸ ਦੇ ਨਾਲ ਹੀ Parminder Singh Tiwana ਨੂੰ ਤੇ ਡਾਕਟਰ ਹਰਸ਼ਿੰਦਰ ਕੌਰ ਭੈਣ ਰਾਣੀ ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।